delhi sharab ghotala ਨੂੰ ਲੈ ਕੇ ਪੰਜਾਬ ਦੀ ਆਮ ਆਦਮੀ ਪਾਰਟੀ ਦੇ ਅੰਦਰ, ਪੰਜਾਬ ਦੀ ਸਰਕਾਰ ਦੇ ਅੰਦਰ ਖਲਬਲੀ ਮੱਚ ਗਈ ਹੈ। ਕਿਉਂ ਖਲਬਲੀ ਮੱਚੀ ਹੈ? ਕਿਉਂ ਹੱਥਾਂ ਪੈਰਾਂ ਦੀ ਪਈ ਹੈ? ਕੀ ਨਵੀਆਂ ਡਿਵੈਲਪਮੈਂਟਸ ਨੇ ਇਹਦੇ ਵਿੱਚ? ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ 4 ਜੂਨ ਤੋਂ ਬਾਅਦ ਕੀ ਨਵੀਂ ਸਰਕਾਰ ਦੇਸ਼ ਦੇ ਵਿੱਚ ਬਣਨ ਤੋਂ ਬਾਅਦ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਟੁੱਟ ਜਾਵੇਗੀ, ਡਿੱਗ ਜਾਵੇਗੀ? ਕਿਉਂ ਅਸੀਂ ਇਹ ਗੱਲ ਕਰ ਰਹੇ ਹਾਂ? ਕਿਉਂ ਵਾਰ-ਵਾਰ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ? ਕਿਉਂ ਵਾਰ-ਵਾਰ ਇਹ ਗੱਲਾਂ ਕਰ ਰਹੇ? ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈਗੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਨੂੰ ਕੀ ਮੰਤਰੀ ਮੰਡਲ ਚੋਂ ਕੱਢਿਆ ਜਾਊਗਾ ਜਾਂ ਪਾਰਟੀ ਚੋਂ ਕੱਢਿਆ ਜਾਊਗਾ? ਕਿਉਂ? ਬਹੁਤ ਵੱਡੇ ਸਵਾਲ ਜਿਹੜੇ ਉਹ ਉੱਠੇ ਆ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਚਰਚਾ ਇਸ ਤੇ ਵੀ ਕਰਨੀ ਹੈ ਕਿ ਬੀਜੇਪੀ ਨੂੰ ਛੱਡ ਕੇ ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ ਤੇ ਚਾਹੇ ਆਮ ਆਦਮੀ ਪਾਰਟੀ ਹੈ, ਕਿਸੇ ਦੇ ਵੱਲੋਂ ਵੀ ਜਿਹੜਾ ਹੈਗਾ ਔਰਤਾਂ ਨੂੰ ਟਿਕਟਾਂ ਜਿਹੜੀਆਂ ਉਹ ਹਾਲੇ ਤੱਕ ਨਹੀਂ ਦਿੱਤੀਆਂ ਗਈਆਂ। ਹਾਲਾਂਕਿ ਕਾਂਗਰਸ ਦੀਆਂ ਕਾਫੀ ਟਿਕਟਾਂ ਬਚੀਆਂ ਨੇ, ਅਕਾਲੀ ਦਲ ਦੀਆਂ ਟਿਕਟਾਂ ਬਚੀਆਂ ਨੇ, ਪਰ ਦੇਣ ਵਾਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਔਰਤਾਂ ਦੇਖਣ ਨੂੰ ਮਿਲ ਸਕਦੀਆਂ ਨੇ ਜੇਕਰ ਉਹ ਦਿੰਦੇ ਆ। ਪਰ ਆਮ ਆਦਮੀ ਪਾਰਟੀ ਦੇ ਬਦਲਾਅ ਦੇ ਵਿੱਚ ਤਾਂ ਜਮਾਂ ਹੀ ਜਿਹੜਾ ਔਰਤਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ, ਵਲੰਟੀਅਰਸ ਨੂੰ ਅੱਖੋਂ ਪਰੋਖੇ ਕੀਤਾ ਗਿਆ। ਕੀ ਇਹਦਾ ਖਮਿਆਜਾ ਵੀ ਭੁਗਤਣਾ ਪਏਗਾ ਇਹਨਾਂ ਪਾਰਟੀਆਂ ਨੂੰ, ਜਾਂ ਜਿਨ੍ਹਾਂ ਨੇ ਨਹੀਂ ਬਿਲਕੁਲ ਵੀ ਆਮ ਆਦਮੀ ਪਾਰਟੀ ਵਰਗਿਆਂ ਨੇ ਕੁਝ ਵੀ ਜਿਹੜਾ ਉਹ ਨਹੀਂ ਵਲੰਟੀਅਰਾਂ ਦੇ ਵਿੱਚੋਂ ਟਿਕਟ ਨਹੀਂ ਦਿੱਤੀ ਜਾਂ ਔਰਤਾਂ ਦੇ ਵਿੱਚੋਂ? ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਕੁਝ ਖਬਰਾਂ ਹੋਰ ਵੀ ਨੇ। ਕਿਸਾਨ ਵੀ ਜਿਹੜੇ ਅੱਜ ਇੱਕ ਵੱਡਾ ਐਕਸ਼ਨ ਲੈਣ ਜਾ ਰਹੇ ਨੇ, ਇਹਦਾ ਕਿੰਨਾ ਕੁ ਨੁਕਸਾਨ ਸਰਕਾਰਾਂ ਨੂੰ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਮੈਂ ਇਸੇ ਤੇ ਪਹਿਲੀ ਖਬਰ ਇਹੀ ਲਵਾਂਗੇ ਕਿ ਆਮ ਆਦਮੀ ਪਾਰਟੀ ਨੇ 13 ਦੀਆਂ 13 ਸੀਟਾਂ ਜਿਹੜੀਆਂ ਪੰਜਾਬ ਦੇ ਵਿੱਚ ਐਲਾਨ ਦਿੱਤੀਆਂ ਨੇ। ਕਿਸੇ ਵੀ ਔਰਤ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜੀ ਉਹ ਟਿਕਟ ਨਹੀਂ ਦਿੱਤੀ ਗਈ। ਔਰ ਜੇ ਮੈਂ ਗੱਲ ਕਰਾਂ ਕਿ ਆਮ ਆਦਮੀ ਪਾਰਟੀ ਲਗਾਤਾਰ ਬੀਬੀਆਂ ਨਾਲ ਵਾਅਦੇ ਜਿਹੜੇ ਉਹ ਕਰਦੇ ਰਹੇ ਆ ਕਿ 1000 ਰੁਪਇਆ ਮਹੀਨਾ ਜਿਹੜਾ ਉਹ ਦੇਵਾਂਗੇ, ਹਾਲਾਂਕਿ ਉਹ ਵੀ ਵਾਅਦਾ ਜਿਹੜਾ ਉਹ ਪੂਰਾ ਨਹੀਂ ਕੀਤਾ, ਜਿਹਦੇ ਕਰਕੇ ਬੀਬੀਆਂ ਪਹਿਲਾਂ ਹੀ ਨਾਰਾਜ਼ ਸੀ ਆਮ ਆਦਮੀ ਪਾਰਟੀ ਤੋਂ ਕਿ ਇਹਨਾਂ ਨੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ, ਵਾਅਦਾ ਕਰਕੇ ਮੁੱਕਰ ਗਏ ਹੈ, 1000 ਰੁਪਇਆ ਮਹੀਨਾ ਜਿਹੜਾ ਹਲੇ ਵੀ ਦੇਣਾ ਉਹ ਸ਼ੁਰੂ ਨਹੀਂ ਕੀਤਾ। ਤੇ ਦੂਜੇ ਪਾਸਿਓਂ ਜਿਸ ਤਰੀਕੇ ਨਾਲ ਬੀਬੀਆਂ ਨੂੰ ਅੱਖੋਂ ਪਰੋਖੇ ਕੀਤਾ ਗਿਆ, ਕਿਸੇ ਵੀ ਬੀਬੀ ਨੂੰ ਆਪਣਾ ਉਮੀਦਵਾਰ ਜਿਹੜਾ 13 ਦੇ 13 ਸੀਟਾਂ ਦੇ ਵਿੱਚੋਂ ਨਹੀਂ ਬਣਾਇਆ ਗਿਆ, ਉਹਦਾ ਖਮਿਆਜਾ ਜਿਹੜਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਏਗਾ। ਔਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਵਲੰਟੀਅਰਸ ਨੂੰ ਵੀ ਇਹਦੇ ਵਿੱਚ ਥਾਂ ਜਿਹੜੀ ਉਹ ਨਹੀਂ ਦਿੱਤੀ ਗਈ। ਜਿੱਥੇ ਵਲੰਟੀਅਰ ਨਾਰਾਜ਼ ਹੋਣਗੇ ਉੱਥੇ ਬੀਬੀਆਂ ਵੀ ਨਾਰਾਜ਼ ਹੋਣਗੀਆਂ। ਹਾਲਾਂਕਿ ਅਕਾਲੀ ਦਲ ਹਲੇ ਕਾਂਗਰਸ ਨੇ ਵੀ ਜਿਹੜੀਆਂ ਉਹ ਬੀਬੀਆਂ, ਇੱਕ ਵੀ ਬੀਬੀ ਨੂੰ ਜਿਹੜੀ ਉਹ ਟਿਕਟ ਨਹੀਂ ਦਿੱਤੀ, ਪਰ ਉਹਨਾਂ ਦੀਆਂ ਟਿਕਟਾਂ ਹਾਲੇ ਕੁਝ ਐਲਾਨਣ ਵਾਲੀਆਂ ਰਹਿੰਦੀਆਂ ਨੇ ਤੇ ਹੋ ਸਕਦਾ ਕਿ ਉਹਨਾਂ ਦੇ ਵਿੱਚ ਉਹ ਥਾਂ ਦੇ ਦੇਣ। ਬੀਜੇਪੀ ਨੇ 3 ਬੀਬੀਆਂ ਨੂੰ, ਪਰਮਪਾਲ ਕੌਰ ਨੂੰ ਔਰ ਜੇ ਮੈਂ ਗੱਲ ਕਰਾਂ ਪ੍ਰਨੀਤ ਕੌਰ ਨੂੰ ਔਰ ਨਾਲ ਹੀ ਨਾਲ ਜਿਹੜੇ ਇੱਕ ਹੋਰ ਅਨੀਤਾ ਸੋਮ ਪ੍ਰਕਾਸ਼ ਨੇ, ਉਹਨਾਂ ਨੂੰ ਟਿਕਟ ਦੇ ਦਿੱਤੀ ਹੈ। ਪਰ ਆਮ ਆਦਮੀ ਪਾਰਟੀ ਨੇ 13 ਦੀਆਂ 13 ਸੀਟਾਂ ਦੇ ਵਿੱਚੋਂ ਕਿਸੇ ਵੀ ਬੀਬੀ ਜਾਂ ਵਲੰਟੀਅਰ ਨੂੰ ਟਿਕਟ ਜਿਹੜੀ ਉਹ ਨਹੀਂ ਦਿੱਤੀ, ਜਿਹਦਾ ਖਮਿਆਜਾ ਫਿਰ ਆਮ ਆਦਮੀ ਪਾਰਟੀ ਨੂੰ ਭੁਗਤਣਾ ਪੈ ਸਕਦਾ। ਕਿਵੇਂ ਦੇਖਦੇ ਹੋ?
ਸੁਖਵਿੰਦਰ ਜੀ, ਭਾਜਪਾ ਨੂੰ ਛੱਡ ਕੇ ਹੋਰ ਕਿਸੇ ਵੀ ਪਾਰਟੀ ਨੇ ਜਿਹੜੀ ਮਹਿਲਾ ਉਮੀਦਵਾਰ ਜਿਹੜਾ ਆਪਣਾ ਨਹੀਂ ਐਲਾਨਿਆ, ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਸਭ ਤੋਂ ਪਹਿਲੀ ਪਾਰਟੀ ਜਿਸ ਨੇ ਆਪਣੀਆਂ 13 ਤੋਂ 13 ਸੀਟਾਂ ਦੇ ਉੱਤੇ ਆਪਣੇ ਉਮੀਦਵਾਰਾਂ ਦਾ ਜਿਹੜਾ ਐਲਾਨ ਆ ਸੁਖਵਿੰਦਰ ਜੀ ਉਹ ਕਰ ਦਿੱਤਾ ਹੈ। ਪਰ ਹੈਰਾਨਗੀ ਦੀ ਗੱਲ ਇਹ ਹੈ ਕਿ ਇਸ ਦੇ ਵਿੱਚ ਕਿਸੇ ਇੱਕ ਵੀ ਮਹਿਲਾ ਨੂੰ ਬਤੌਰ ਉਮੀਦਵਾਰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਨਹੀਂ ਉਤਾਰਿਆ। ਔਰ ਦੂਜੇ ਪਾਸੇ ਜਿਹੜੇ ਚਿਹਰੇ ਉਤਾਰੇ ਨੇ ਉਹਨਾਂ ਦੇ ਵਿੱਚ ਜਾਂ ਵਿਧਾਇਕ ਨੇ ਜਾਂ ਉਹ ਮੰਤਰੀ ਆ, ਤਾਂ ਬਹੁਤ ਘੱਟ ਵਲੰਟੀਅਰ ਵੀ ਜਿਹੜੇ ਆ ਉਹਨਾਂ ਨੂੰ ਲਾਗੇ ਜਿਹੜਾ ਉਹ ਨਹੀਂ ਆਉਣ ਦਿੱਤਾ ਗਿਆ। ਹੁਣ ਜੇਕਰ ਆਮ ਆਦਮੀ ਪਾਰਟੀ ਦੀ ਰਣਨੀਤੀ ਦੀ ਗੱਲ ਕਰੀਏ ਤਾਂ 2022 ਦੀਆਂ ਚੋਣਾਂ ਦੇ ਵਿੱਚ ਇਹਨਾਂ ਨੇ ਬਦਲਾਅ ਦਾ ਨਾਅਰਾ ਦਿੱਤਾ ਸੀ। ਬਦਲਾਅ ਹਰ ਪੱਖ ਤੋਂ, ਬਦਲਾਅ ਰਾਜਨੀਤੀ ਦੇ ਪੱਖ ਤੋਂ। ਕਹਿੰਦੇ ਸੀ ਕਿ ਅਸੀਂ ਰਾਜਨੀਤੀ ਕਰਨੀ ਆਏ, ਅਸੀਂ ਸੇਵਾ ਕਰਨ ਆਏ ਹਾਂ, ਇੱਕ ਬਦਲਾਅ ਚੇਂਜਿੰਗ ਕਰਨੀ ਹੈ। ਤਾਂ ਚੇਂਜਿੰਗ 2 ਸਾਲਾਂ ਚ ਹੋਈ, ਉਹ ਚਲੋ ਹੁਣ ਸਾਰੇ ਲੋਕਾਂ ਦੇ ਸਾਹਮਣੇ ਆ, ਉਸ ਦਾ ਨਤੀਜਾ ਤਾਂ 4 ਜੂਨ ਨੂੰ ਪਤਾ ਲੱਗੇਗਾ। ਪਰ ਜਿਸ ਤਰੀਕੇ ਨਾਲ ਆਹ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਨੇ ਇੱਕ ਵੀ ਮਹਿਲਾ ਉਮੀਦਵਾਰ ਨੂੰ ਨਾ ਐਲਾਨ ਕਰਕੇ ਆਪਣੀ ਅਸੀਂ ਕਹਿ ਸਕਦੇ ਕਿ ਉਸ ਤਸਵੀਰ ਨੂੰ ਪੇਸ਼ ਕਰਤਾ ਕਿ ਜਿੱਥੇ ਉਹਨਾਂ ਦੀ ਨਜ਼ਰ ਦੇ ਵਿੱਚ ਸ਼ਾਇਦ ਮਹਿਲਾਵਾਂ ਦਾ ਉਹ ਸਥਾਨ ਜਿਹੜਾ ਨਹੀਂ ਹੈਗਾ, ਉਹਨਾਂ ਨੂੰ ਪ੍ਰਤੀਨਿਧਤਾ ਦੇਣ ਦੇ ਮੂਡ ਦੇ ਵਿੱਚ ਉਹ ਹੈ ਨਹੀਂ, ਤੇ ਜਾਂ ਫਿਰ ਇਹ ਗੱਲ ਹੈਗੀ ਹੈ ਕਿ ਉਹਨਾਂ ਕੋਲ ਇਹੋ ਜਿਹੀ ਕੋਈ ਚਿਹਰਾ ਹੀ ਨਹੀਂ ਹੈਗਾ ਬੀਬੀਆਂ ਦੇ ਵਿੱਚ ਕਿ ਜਿਨ੍ਹਾਂ ਨੂੰ ਉਹ ਨੁਮਾਇੰਦਗੀ ਦੇ ਸਕਦੇ ਜਾਂ ਉਹਨਾਂ ਤੇ ਉਹ ਵਿਸ਼ਵਾਸ ਹੀ ਨਹੀਂ ਕਰਦੇ। ਕਿਉਂਕਿ ਜਿਸ ਤਰੀਕੇ ਨਾਲ ਪ੍ਰੋਫੈਸਰ ਬਲਜਿੰਦਰ ਕੌਰ ਹੁਣੀ ਦੂਜੀ ਵਾਰੀ ਉਹ ਜਿੱਤ ਕੇ ਆਏ ਤਾਂ ਉਹਨਾਂ ਨੂੰ ਵੀ ਕੋਈ ਖਾਸ ਪ੍ਰਤੀਨਿਧਤਾ ਜਿਹੜੀ ਨਾ ਤਾਂ ਮੰਤਰੀ ਮੰਡਲ 'ਚ ਦਿੱਤੀ ਗਈ ਤੇ ਬਾਅਦ ਦੇ ਵਿੱਚ ਠੀਕ ਆ ਮਾੜਾ ਮੋਟਾ ਉਹਨਾਂ ਨੂੰ ਕੰਮ ਦੇ ਕੇ ਅਹੁਦਾ ਦੇ ਕੇ ਬੁੱਤਾ ਜਿਹੜਾ ਸਾਰ ਲਿਆ ਗਿਆ, ਪਰ ਠੀਕ ਤਰੀਕੇ ਦੀ ਜਿਹੜੀ ਪ੍ਰਤੀਨਿਧਤਾ ਨਾ ਤਾਂ ਮੰਤਰੀ ਮੰਡਲ ਵਿੱਚ ਉਹੋ ਜਿਹੀ ਹੋਈ ਤੇ ਨਾ ਹੀ ਆਹ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਉਮੀਦਵਾਰ ਐਲਾਨਣ ਦੇ ਰੂਪ ਵਿੱਚ ਆਮ ਆਦਮੀ ਪਾਰਟੀ ਨੇ ਅਜਿਹਾ ਕੀਤਾ ਹੈਗਾ। ਦੂਜੇ ਪਾਸੇ ਜਿਹੜੀ ਤੁਸੀਂ ਗੱਲ ਕਹਿ ਰਹੇ ਜੇ ਕਿ ਬੀਬੀਆਂ ਨੇ ਜਿਹੜੇ ਵਾਅਦੇ ਕੀਤੇ ਸੀ ਕਿ 1000 ਰੁਪਇਆ ਜਿਹੜਾ ਉਹ ਦੇਣ ਦੀ ਗਰੰਟੀ ਇਹਨਾਂ ਦੀ ਗੱਲ ਕੀਤੀ ਸੀ, ਉਹਦੇ ਵੱਲੋਂ ਆਮ ਆਦਮੀ ਪਾਰਟੀ ਪੂਰਨ ਤੌਰ ਤੇ ਚੁੱਪ ਆ। ਕਦੇ ਵੀ ਉਹਨਾਂ ਦੇ ਵਿਧਾਇਕਾਂ ਨੇ ਜਾਂ ਮੰਤਰੀਆਂ ਨੇ, ਈਵਨ ਕਿ ਮੁੱਖ ਮੰਤਰੀ ਸਾਹਿਬ ਨੇ ਵੀ ਕਦੇ ਵੀ ਇਹ ਗੱਲ ਨਹੀਂ ਕਹੀ ਕਿ ਹਾਂ ਵੀ ਭਵਿੱਖ ਦੇ ਵਿੱਚ ਕਦੋਂ ਅਸੀਂ ਉਹ ਪੂਰੀ ਕਰਨੀ ਹੈ। ਹਰਪਾਲ ਸਿੰਘ ਚੀਮੇ ਹੁਣੀ ਕਹਿ ਦਿੰਦੇ ਕਿ ਹਾਂ ਕਰਾਂਗੇ ਜ਼ਰੂਰ, ਪਰ ਅਜੇ ਤੱਕ ਉਹਨਾਂ ਨੇ ਕਦੇ ਵੀ ਇਹਦੇ ਸੰਬੰਧੀ ਕੋਈ ਗੰਭੀਰਤਾ ਦੇ ਨਾਲ ਐਲਾਨ ਜਿਹੜਾ ਉਹ ਨਹੀਂ ਕੀਤਾ। ਹੁਣ ਆਹ ਦੂਜਾ ਐਪੀਸੋਡ ਜਿਹੜਾ ਸਾਹਮਣੇ ਹੋ ਗਿਆ, ਕਿਸੇ ਵੀ ਮਹਿਲਾ ਉਮੀਦਵਾਰ ਨੂੰ ਉਹਨਾਂ ਨੇ ਐਲਾਨਿਆ ਜਿਹੜਾ ਨਹੀਂ ਹੈ, ਤਾਂ ਸੁਭਾਵਿਕ ਹੈ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਮਹਿਲਾਵਾਂ ਦੇ ਗੁੱਸੇ ਦਾ ਸ਼ਿਕਾਰ ਜਿਹੜਾ ਹੋਣਾ ਪੈ ਸਕਦਾ। ਹਾਲਾਂਕਿ ਦੂਸਰੀਆਂ ਪਾਰਟੀਆਂ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨੇ ਮੈਨੂੰ ਯਾਦ ਆ ਕਿ ਪਿਛਲੇ ਦਿਨ ਇੱਕ ਬਿਆਨ ਦਿੱਤਾ ਸੀ, ਉਹਨਾਂ ਨੇ ਕਿਹਾ ਕਿ 33% ਜਿਹੜੀ ਭਾਈਵਾਲੀ ਆ ਅਸੀਂ ਮਹਿਲਾਵਾਂ ਨੂੰ ਜਿਹੜੀ ਉਹ ਦੇਣੀ ਹੈਗੀ ਆ। ਹੁਣ ਵੇਖੋ ਕਿ ਉਹਨਾਂ ਨੇ 6 ਉਮੀਦਵਾਰ ਐਲਾਨ ਦਿੱਤੇ, ਜੇ 7 ਉਹਨਾਂ ਦੇ ਐਲਾਨੇ, ਹੋ ਸਕਦਾ ਕਿ ਉਹਦੇ ਚੋਂ 2 ਜਾਂ 3 ਬੀਬੀਆਂ ਨੂੰ ਪ੍ਰਤੀਨਿਧਤਾ ਦੇਣ। ਹੋ ਸਕਦਾ ਕਾਂਗਰਸ ਵੀ ਇਸ ਚੀਜ਼ ਦੇ ਵਿੱਚ ਥੋੜੀ ਸ਼ਮੂਲੀਅਤ ਕਰੇ, ਕਿਉਂਕਿ ਉੱਪਰਲੇ ਪੱਧਰ ਤੇ ਉਹ ਕਹਿੰਦੇ ਆ ਕਿ ਅਸੀਂ 33% ਜਿਹੜੀ ਆ ਭਾਈਵਾਲੀ ਆ ਸੱਤਾ ਦੇ ਵਿੱਚ ਜਾਂ ਆਪਣੇ ਰਾਜਨੀਤੀ ਦੇ ਵਿੱਚ ਅਸੀਂ ਮਹਿਲਾਵਾਂ ਨੂੰ ਦੇਣੀ ਆ। ਪਰ ਆਮ ਆਦਮੀ ਪਾਰਟੀ ਤਾਂ ਪੂਰਨ ਤੌਰ ਤੇ ਇਸ ਮੁੱਦੇ ਤੇ ਸਾਫ਼ ਇਨਕਾਰ ਕਰਕੇ ਉਹ ਸਾਈਡ ਤੇ ਹੋ ਗਈ ਆ ਕਿ ਹਾਂ ਭਈ ਅਸੀਂ ਤਾਂ ਕੇਵਲ ਤੇ ਕੇਵਲ ਦਾਅ ਜਿਹੜਾ ਆ ਉਹ ਮਰਦਾਂ ਤੇ ਖੇਡਣਾ। ਠੀਕ ਆ, ਉਹਨਾਂ ਨੇ ਮਰਦਾਂ ਤੇ ਜਿਹੜਾ ਦਾਅ ਉਹਨਾਂ ਨੇ ਲਾ ਦਿੱਤਾ, ਪਰ ਸੁਖਵਿੰਦਰ ਜੀ, ਜਿਹੜੀ ਸਾਫ਼ ਸਪਸ਼ਟ ਤੌਰ ਤੇ ਗੱਲ ਹੈ ਕਿ ਆਮ ਆਦਮੀ ਪਾਰਟੀ ਇਸ ਤੋਂ ਅੱਗੇ ਜਾ ਕੇ ਜਿਸ ਤਰੀਕੇ ਨਾਲ 13 ਦੇ 13 ਉਮੀਦਵਾਰ ਐਲਾਨ ਦਿੱਤੇ ਆ ਔਰ ਇਹਦੇ ਨਾਲ ਹੀ ਨਾਲ ਪੰਜਾਬ 'ਚ ਉਹ ਸੱਤਾਧਾਰੀ ਧਿਰ ਵੀ ਆ, ਸੁਖਵਿੰਦਰ ਜੀ, ਇਹਦੇ ਬਾਵਜੂਦ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਤੀ ਜਾਂ ਇਹਨਾਂ ਦੇ ਉਮੀਦਵਾਰਾਂ ਦੇ ਪ੍ਰਤੀ ਕੋਈ ਵੀ ਰੁਝਾਨ ਜਿਹੜਾ ਵੇਖਣ ਨੂੰ ਨਹੀਂ ਮਿਲ ਰਿਹਾ। ਦੂਜੇ ਪਾਸੇ ਅਜੇ ਕਿਸੇ ਵੀ ਪਾਰਟੀ ਨੇ ਆਪਣੀ ਚੋਣ ਮੁਹਿੰਮ ਨੂੰ ਉਸ ਤਰੀਕੇ ਨਾਲ ਅਸੀਂ ਕਹਿੰਦੇ ਸ਼ੁਰੂ ਨਹੀਂ ਕੀਤਾ, ਪਰ ਇਸ ਸਭ ਦੇ ਬਾਵਜੂਦ ਦਿਨ ਬ ਦਿਨ ਜਿਹੜਾ ਕਾਂਗਰਸ ਦਾ ਗ੍ਰਾਫ ਆ ਉਹ ਵੱਧਦਾ ਜਾ ਰਿਹਾ ਤੇ ਜਿਸ ਦਾ ਅਸਰ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਤੇ ਪੈਂਦਾ ਵਿਖਾਈ ਦੇ ਰਿਹਾ। 13 ਉਮੀਦਵਾਰ ਤੁਸੀਂ ਐਲਾਨ ਦਿੱਤੇ ਹੋਣ, ਦੂਸਰੇ ਪਾਸੇ ਸੱਤਾ ਤੁਹਾਡੀ ਹੋਵੇ, ਪਰ ਇਸ ਦੇ ਬਾਵਜੂਦ ਵੀ ਲੋਕ ਤੁਹਾਡੇ ਇਹਨਾਂ ਉਮੀਦਵਾਰਾਂ ਨੂੰ ਵੇਖਣ ਦੀ ਬਜਾਏ ਕਾਂਗਰਸ ਦੀ ਲਿਸਟ ਨੂੰ ਵੇਖਦੇ ਹੋਣ ਕਿ ਹਾਂ ਵੀ ਉਹਨਾਂ 'ਚ ਕਿਹੜੇ ਉਮੀਦਵਾਰ ਜਿਹੜੇ ਐਲਾਨੇ ਆ। ਤੇ ਸ਼ਾਇਦ ਇਹ ਜੋ ਵੀ ਕੁਝ ਹੋ ਰਿਹਾ ਆਮ ਆਦਮੀ ਪਾਰਟੀ ਦੇ ਬੀਤੇ 2 ਸਾਲਾਂ ਦੀ ਕਾਰਜਕਾਰੀ, ਦੂਜੇ ਪਾਸੇ ਜਿਹੜੇ ਉਹਨਾਂ ਕੋਲ ਫੈਸਲੇ ਜਿਹੜੇ ਲਏ ਜਾਂਦੇ ਆ ਉਹਨਾਂ ਕਰਕੇ, ਤੇ ਤੀਜਾ ਕਾਰਨ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੇ ਉੱਤੇ ਇਸ ਵੇਲੇ ਈਡੀ ਦਾ ਸ਼ਿਕੰਜਾ ਕੱਸਿਆ ਔਰ ਜਿਸ ਤਰੀਕੇ ਨਾਲ ਹਾਈ ਕੋਰਟ ਦੇ ਫੈਸਲੇ ਆਇਆ, ਜਿਸ ਤਰੀਕੇ ਨਾਲ ਸੁਪਰੀਮ ਕੋਰਟ ਉਹਨਾਂ ਨੂੰ ਤੋੜਤਾ ਕਰਦਾ ਪਿਆ ਹਾਈ ਕੋਰਟ ਦੇ ਫੈਸਲੇ ਦੀ, ਸੁਖਵਿੰਦਰ ਜੀ, ਇਹ ਸਭ ਉਹ ਕਾਰਨ ਹੈ ਕਿ ਆਮ ਆਦਮੀ ਪਾਰਟੀ ਦਾ ਗ੍ਰਾਫ ਦਿਨ ਬ ਦਿਨ, ਅਜੇ ਚੋਣ ਮੁਹਿੰਮ ਸ਼ੁਰੂ ਨਹੀਂ ਹੋਈ, ਦਿਨ ਬ ਦਿਨ ਗ੍ਰਾਫ ਜਿਹੜਾ ਥੱਲੇ ਨੂੰ ਜਾ ਰਿਹਾ, ਕਾਂਗਰਸ ਵੱਧਦੀ ਜਾ ਰਹੀ ਹੈ। ਔਰ ਦੂਜੇ ਪਾਸੇ ਆਹ ਜਿਹੜਾ ਐਪੀਸੋਡ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਇੱਕ ਵੀ ਮਹਿਲਾ ਨੂੰ ਜਿਹੜੀ ਆ ਉਹ ਸੀਟ ਉਮੀਦਵਾਰ ਦੇ ਰੂਪ 'ਚ ਨਾ ਐਲਾਨਣਾ, ਸੁਖਵਿੰਦਰ ਜੀ, ਇਸ ਦਾ ਅਸਰ ਜਿਹੜਾ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੇਖਣ ਨੂੰ ਮਿਲ ਸਕਦਾ। ਖਾਸ ਤੌਰ ਤੇ ਮਹਿਲਾ ਜਿਹੜੀ ਨੇ ਉਹ ਇਹਨਾਂ ਨਾਲ ਨਾਰਾਜ਼ ਵੀ, ਉਹਨਾਂ ਦੀ ਨਾਰਾਜ਼ਗੀ ਜਿਹੜੀ ਆ ਉਹ ਸਾਹਮਣੇ ਆਵੇਗੀ ਆ ਕਿ ਕਿਉਂਕਿ ਇੱਕ ਪਾਸੇ ਤਾਂ ਵੱਡੀ ਗਰੰਟੀ ਜਿਹੜੀ ਆ ਜਿਹੜੀ ਅਰਵਿੰਦ ਕੇਜਰੀਵਾਲ ਦਿੰਦੇ ਰਹੇ ਆ ਉਹਨਾਂ ਨੇ ਅਜੇ ਤੱਕ ਪੂਰੀ ਨਹੀਂ ਕੀਤੀ। ਦੂਜੇ ਪਾਸੇ Bhagwant Maan ਹੁਣੀ ਜਿਸ ਦਿਨ ਮਿਲਣ ਜਾਂਦੇ ਆ ਤੇ ਆਣ ਕੇ ਅੱਥਰੂ ਵਹਾਉਂਦੇ ਹੋਏ ਕਹਿੰਦੇ ਆ ਕਿ ਜਦੋਂ ਮੈਂ ਅਰਵਿੰਦ ਕੇਜਰੀਵਾਲ ਨੂੰ ਮਿਲਿਆ ਉਹਨਾਂ ਨੇ ਇਹ ਗੱਲ ਕਹੀ ਪੰਜਾਬ ਦੇ ਵਿੱਚ ਸਕੂਲ ਤੇ ਹਸਪਤਾਲ ਠੀਕ ਠਾਕ ਚੱਲ ਰਹੇ ਆ। ਬੜੀ ਹੈਰਾਨਗੀ ਦੀ ਗੱਲ ਆ, ਉਹਨਾਂ ਨੂੰ ਸਕੂਲਾਂ ਤੇ ਹਸਪਤਾਲਾਂ ਦਾ ਪਤਾ, ਪਰ ਫਿਰ ਉਹਨਾਂ ਨੂੰ ਇਸ ਦੀ ਗਰੰਟੀ ਵੀ ਗੱਲ ਕਰਨੀ ਚਾਹੀਦੀ ਕਿ ਬੀਬੀ ਨੂੰ ਜਿਹੜਾ 1000 ਰੁਪਇਆ ਦੇਣ ਦੀ ਗੱਲ ਕੀਤੀ ਸੀ ਉਹ ਉਹਦੇ ਬਾਰੇ ਕੀ ਫੈਸਲਾ ਲਿਆ। ਪਰ ਸ਼ਾਇਦ ਇਹ ਗੱਲਾਂ ਜਿਹੜੀਆਂ ਉਹਨਾਂ ਦੇ ਵੱਸੋਂ ਹੁਣ ਬਾਹਰ ਹੋ ਚੁੱਕੀਆਂ ਨੇ, ਤਾਂ ਸ਼ਾਇਦ ਇਸੇ ਹੀ ਕਾਰਨ ਮਹਿਲਾਵਾਂ ਨੂੰ ਸੁਖਵਿੰਦਰ ਜੀ ਸੀਟ ਜਿਹੜੀ ਆ ਉਮੀਦਵਾਰ ਦੇ ਰੂਪ 'ਚ ਨਹੀਂ ਐਲਾਨਿਆ ਗਿਆ। ਹੁਣ ਵੇਖੋ ਗੁੱਸੇ ਦਾ ਸ਼ਿਕਾਰ ਹੁੰਦੇ ਆ ਕਿ ਨਹੀਂ ਹੁੰਦੇ, ਪਰ ਮੈਂ ਇਹ ਗੱਲ ਫਿਰ ਕਹਿੰਦਾ, ਸੱਤਾਧਾਰੀ ਧਿਰ ਹੋਣ ਦੇ ਬਾਵਜੂਦ 13 ਉਮੀਦਵਾਰ ਐਲਾਨਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੀ ਅੱਜ ਦੀ ਤਰੀਕ 'ਚ ਹਵਾ ਜਿਹੜੀ ਆ ਸਿੱਧੂ ਸਾਹਿਬ ਨਹੀਂ ਜੇ ਬਣ ਰਹੀ। ਅੱਗੋਂ ਹੁਣ ਭਵਿੱਖ ਦੇ ਵਿੱਚੋਂ ਵੇਖੋ ਕੀ ਹੁੰਦਾ।
ਚਲੋ, ਇਹ ਵੀ ਬਹੁਤ ਅਹਿਮ ਜਿਹੜੀ ਉਹ ਚਰਚਾ ਚੱਲ ਰਹੀ ਹੈ ਕਿ ਬੀਬੀਆਂ ਨੂੰ ਉਮੀਦਵਾਰ ਨਾ ਐਲਾਨੇ ਜਾਣ ਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਬੁਰੇ ਤਰੀਕੇ ਦੇ ਨਾਲ ਜਿਹੜੀ ਉਹ ਘਿਰ ਰਹੀ ਹੈ, ਵਿਰੋਧੀ ਵੀ ਸਵਾਲ ਚੁੱਕ ਰਿਹਾ। ਤੁਸੀਂ ਵੀ ਜਿਹੜਾ ਬਹੁਤ ਅੱਛਾ ਵਿਸ਼ਲੇਸ਼ਣ ਕਰਕੇ ਦੱਸਿਆ ਕਿ ਕਿਸ ਤਰੀਕੇ ਨਾਲ ਖਮਿਆਜਾ ਜਿਹੜਾ ਉਹ ਭੁਗਤਣਾ ਪੈ ਸਕਦਾ। ਫਿਰ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚੋਂ 13 ਦੀਆਂ 13 ਸੀਟਾਂ ਐਲਾਨਣ ਵਾਲੀ ਆਮ ਆਦਮੀ ਪਾਰਟੀ ਜਿਹੜੀ ਪਹਿਲੀ ਬਣੀ ਹੈ। ਮੈਂ ਫਿਰ ਦੱਸ ਦਿੰਦਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਬੀਬੀ ਮਹਿਲਾ ਨੂੰ ਟਿਕਟ ਜਿਹੜੀ ਆਮ ਆਦਮੀ ਪਾਰਟੀ ਦੇ ਵੱਲੋਂ ਨਹੀਂ ਦਿੱਤੀ ਗਈ ਹੈ। ਹਾਲਾਂਕਿ ਦੂਜੀਆਂ ਪਾਰਟੀਆਂ ਦੇ ਵੱਲੋਂ ਵੀ ਹਲੇ ਬੀਜੇਪੀ ਨੂੰ ਛੱਡ ਕੇ ਨਹੀਂ ਦਿੱਤੀ ਗਈ, ਪਰ ਆਮ ਆਦਮੀ ਪਾਰਟੀ ਦੇ ਵੱਲੋਂ ਤਾਂ 13 ਦੀਆਂ 13 ਸੀਟਾਂ ਐਲਾਨ ਹੀ ਦਿੱਤੀਆਂ ਗਈਆਂ ਨਾ ਪੰਜਾਬ ਦੇ ਅੰਦਰ। ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਐਲਾਨ ਚੁੱਕੀ ਹੈ ਤੇ ਬੀਬੀ ਨੂੰ ਕਿਸੇ ਨੂੰ ਵੀ ਟਿਕਟ ਜਿਹੜੀ ਆਮ ਆਦਮੀ ਪਾਰਟੀ ਨੇ ਨਹੀਂ ਦਿੱਤੀ ਹੈ। ਸਾਰੇ ਦੇ ਸਾਰੇ ਜਿਹੜੇ ਜੈਂਟਸ ਉਮੀਦਵਾਰ ਹੈਗੇ ਆ, ਮਰਦ ਉਮੀਦਵਾਰ ਜਿਹੜੇ ਹੈਗੇ ਆ। ਔਰ ਇੱਕ ਪਾਸੇ ਆਮ ਆਦਮੀ ਪਾਰਟੀ ਇਹ ਵਾਅਦਾ ਕਰਦੀ ਰਹੀ ਹੈ ਔਰਤਾਂ ਦੇ ਨਾਲ ਕਿ ਬਰਾਬਰਤਾ ਮਿਲੇਗੀ, ਔਰ ਦੂਜੇ ਪਾਸੇ ਇਹ ਵੀ ਗੱਲ ਕਹਿੰਦੀ ਰਹੀ ਹੈ ਕਿ ਸਰਪੰਚੀ ਦੀਆਂ ਪੰਚਾਇਤੀ ਚੋਣਾਂ ਦੇ ਵਿੱਚ ਅਸੀਂ ਬਰਾਬਰ ਦੇ ਜਿਹੜੇ ਅਧਿਕਾਰ ਦੇਵਾਂਗੇ। ਇੱਕ ਪਾਸੇ ਇਹ ਗੱਲਾਂ ਕਰਦੀ ਹੈ, ਦੂਜੇ ਪਾਸੇ ਟਿਕਟ ਨਾ ਦਿੱਤੇ ਜਾਣ ਨੂੰ ਲੈ ਕੇ ਔਰਤ ਵਰਗ ਜਿਹੜੀ ਹੈ ਉਹ ਨਾਰਾਜ਼ ਹੋ ਸਕਦਾ ਆਮ ਆਦਮੀ ਪਾਰਟੀ ਦੇ ਨਾਲ। ਦੂਜੇ ਪਾਸੇ ਪਹਿਲਾਂ ਹੀ ਔਰਤ ਵਰਗ ਆਮ ਆਦਮੀ ਪਾਰਟੀ ਦੇ ਨਾਲ ਇਸ ਗੱਲ ਨੂੰ ਲੈ ਕੇ ਨਾਰਾਜ਼ ਹੈ ਕਿ ਇਹਨਾਂ ਨੇ 1-1 ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਪਰ ਉਹ ਵੀ 1-1 ਹਜ਼ਾਰ ਰੁਪਏ ਜਿਹੜਾ ਇਹਨਾਂ ਦੇ ਵੱਲੋਂ ਦਿੱਤਾ ਨਹੀਂ ਗਿਆ, ਜਿਹਦੇ ਕਰਕੇ ਬੀਬੀਆਂ ਦੀ ਨਾਰਾਜ਼ਗੀ ਹੈ। ਬੀਜੇਪੀ ਨੇ 3 ਮਹਿਲਾ ਉਮੀਦਵਾਰ ਪ੍ਰਨੀਤ ਕੌਰ, ਪਰਮਪਾਲ ਕੌਰ ਔਰ ਅਨੀਤਾ ਸੋਮ ਪ੍ਰਕਾਸ਼ ਜਿਹੜੇ ਉਮੀਦਵਾਰ ਦੇ ਤੌਰ ਤੇ 3 ਮਹਿਲਾਵਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਔਰ ਦੂਜੇ ਪਾਸੇ ਜੇਕਰ ਕਾਂਗਰਸ ਤੇ ਅਕਾਲੀ ਦਲ ਦੀ ਗੱਲ ਕਰੀਏ, ਉਹਨਾਂ ਦੀਆਂ ਹਾਲੇ ਸੀਟਾਂ ਕੁਝ ਐਲਾਨਣ ਵਾਲੀਆਂ ਬਾਕੀ ਨੇ, ਹੋ ਸਕਦਾ ਹੈ ਕਿ ਉਹਨਾਂ ਦੇ ਵਿੱਚ ਦੇ ਦੇਣ, ਪਰ ਆਮ ਆਦਮੀ ਪਾਰਟੀ ਨੇ ਨਹੀਂ ਦਿੱਤਾ, ਜਿਹਦਾ ਖਮਿਆਜਾ ਜਿਹੜਾ ਭੁਗਤਣਾ ਪੈ ਸਕਦਾ ਹੈ। ਚਲੋ ਅਗਲੀ ਖਬਰ ਲੈ ਲੈਂਦੇ ਹਾਂ। ਅਣਖੀ ਸਾਹਿਬ, ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ? delhi sharab ghotala ਨੂੰ ਲੈ ਕੇ ਕਹਿੰਦੇ ਪੰਜਾਬ ਦੇ ਵਿੱਚ ਹੱਥਾਂ ਪੈਰਾਂ ਦੀ ਪੈ ਗਈ ਹੈ ਖਲਬਲੀ ਜਿਹੜੀ ਉਹ ਮੱਚੀ ਹੋਈ ਹੈ, ਔਰ ਇਹਦੇ ਵਿੱਚ ਕੋਈ ਕਾਰਵਾਈ ਹੋਣ ਲੱਗੀ ਹੈ ਜਾਂ ਕੋਈ ਨਵੀਂ ਅਪਡੇਟ ਹੈ ਜਾਂ ਕੀ ਹੈ? ਔਰ ਦੂਜੇ ਪਾਸੇ ਲਗਾਤਾਰ ਸਵਾਲ ਇਹ ਵੀ ਉੱਠੀ ਜਾ ਰਹੇ ਆ, ਚਰਨਜੀਤ ਸਿੰਘ ਚੰਨੀ ਹੋਰਾਂ ਨੇ ਵੀ ਕਹਿ ਤਾ, ਇਸ ਤੋਂ ਪਹਿਲਾਂ ਬਿੱਟੂ ਹੋਣਾਂ ਨੇ ਵੀ ਕਹਿ ਤਾ, ਇਸ ਤੋਂ ਪਹਿਲਾਂ ਬਹੁਤ ਸਾਰੇ ਜਿਹੜੇ ਹੋਰ ਲੀਡਰ ਨੇ ਉਹਨਾਂ ਨੇ ਵੀ ਕਿਹਾ ਕਿ ਭਾਈ ਲੋਕ ਸਭਾ ਚੋਣਾਂ ਤੋਂ ਬਾਅਦ ਜਿਹੜੀ ਪੰਜਾਬ ਦੀ ਸਰਕਾਰ ਆ ਇਹ ਡਿੱਗ ਜਾਣੀ ਹੈ, ਇਹ ਟੁੱਟ ਜਾਣੀ ਹੈ, ਤੇ ਇਹਦਾ ਖਦਸ਼ਾ ਖੁਦ ਜਿਹੜੇ ਆ ਉਹ ਆਮ ਆਦਮੀ ਪਾਰਟੀ ਵਾਲੇ ਵੀ ਕਰੀ ਜਾਂਦੇ ਆ ਕਿ ਭਾਈ ਸਾਡੀ ਪੰਜਾਬ ਦੇ ਵਿੱਚ ਵੀ, ਸਾਡੀ ਦਿੱਲੀ ਦੇ ਵਿੱਚ ਵੀ ਸਰਕਾਰ ਸੁੱਟਣ ਦੀ ਤਿਆਰੀ ਹੈ। ਇਹ ਸਾਰੇ ਪਾਸਿਓਂ ਇਹੋ ਜਿਹੀਆਂ ਚਰਚਾਵਾਂ ਖੁਦ ਸਰਕਾਰ ਦੇ ਵੱਲੋਂ ਵੀ, ਵਿਰੋਧੀਆਂ ਦੇ ਵੱਲੋਂ ਵੀ, ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਜਦੋਂ ਦਾ ਅਰਵਿੰਦ ਕੇਜਰੀਵਾਲ ਹੁਣੀ ਅੰਦਰ ਗਏ ਆ, ਉਦੋਂ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਵੇ ਤੇ ਈਡੀ ਦੀਆਂ ਔਰ ਉਸ ਤੋਂ ਬਾਅਦ ਸੀਬੀਆਈ ਦੀਆਂ ਗਤੀਵਿਧੀਆਂ ਤੋਂ ਜਿਸ ਤਰੀਕੇ ਦੀ ਕਾਰਵਾਈ ਕਰ ਰਹੀ ਹੈ, ਸਭ ਤੋਂ ਜ਼ਿਆਦਾ ਪੰਜਾਬ ਦੀ ਅਫਸਰਸ਼ਾਹੀ ਖੌਫਜ਼ਦਾ ਤੇ ਈਵਨ ਕਿ ਕੁਝ ਮੰਤਰੀ ਵੀ ਜਿਹੜੇ ਨੇ ਉਹ ਖੌਫਜ਼ਦਾ ਨੇ ਈਡੀ ਦੀ ਕਾਰਵਾਈ ਨੂੰ ਲੈ ਕੇ। ਕਾਰਵਾਈ ਈਡੀ ਨੇ ਦਿੱਲੀ 'ਚ ਕੀਤੀ ਆ ਸ਼ਰਾਬ ਦੇ ਘੁਟਾਲੇ ਦੇ ਮਸਲੇ ਨੂੰ ਲੈ ਕੇ, ਆਬਕਾਰੀ ਨੀਤੀ ਦੇ ਐਕਸਾਈਜ਼ ਦੇ ਸੰਬੰਧ 'ਚ। ਅਰਵਿੰਦ ਕੇਜਰੀਵਾਲ ਉੱਥੇ ਅੰਦਰ ਗਏ ਨੇ, ਪਰ ਉਸ ਦਾ ਪਰਛਾਵਾਂ ਜਿਹੜਾ ਆ ਸੁਖਵਿੰਦਰ ਜੀ, ਉਹ ਪੰਜਾਬ ਦੇ ਅਫਸਰਸ਼ਾਹੀ ਦੇ ਤੇ ਪੰਜਾਬ ਦੇ ਜਿਹੜੀ ਸਿਆਸਤ ਦੇ ਉੱਤੇ ਜਿਹੜਾ ਉਹ ਪੈਂਦਾ ਦਿਖਾਈ ਦੇ ਰਿਹਾ। ਹੁਣ ਇੱਕ ਬੜਾ ਦਿਲਚਸਪ ਤੱਥ ਜਿਹੜਾ ਉਹ ਸਾਹਮਣੇ ਆਇਆ ਕਿ ਇਸ ਸਾਲ ਪੰਜਾਬ ਸਰਕਾਰ ਦੀ ਪਿਛਲੇ 2 ਸਾਲਾਂ ਨੂੰ ਜਿਸ ਕੰਪਨੀ ਨੂੰ L1 ਦਾ ਲਾਇਸੈਂਸ ਜਿਹੜਾ ਦਿੱਤਾ ਜਾਂਦਾ ਰਿਹਾ ਸ਼ਰਾਬ ਦੀ ਸਪਲਾਈ ਦਾ, ਇਸ ਸਾਲ ਪੰਜਾਬ ਸਰਕਾਰ ਦੇ ਐਕਸਾਈਜ਼ ਵਿਭਾਗ ਨੇ ਉਸ ਕੰਪਨੀ ਨੂੰ L1 ਦਾ ਲਾਇਸੈਂਸ ਦੇਣਾ ਮਨਾ ਕਰ ਦਿੱਤਾ, ਸਾਫ਼ ਇਨਕਾਰ ਦਿੱਤਾ ਤੇ ਇਹ ਤਰਕ ਦਿੱਤਾ ਜੀ ਵੇਖੋ ਜੀ, ਕਿਉਂਕਿ ਇਸ ਕੰਪਨੀ ਦੇ ਕੁਝ ਅਧਿਕਾਰੀ ਨੇ ਜਿਹੜੇ ਜਿਨ੍ਹਾਂ ਦੇ ਸੰਬੰਧੀ ਈਡੀ ਉਹਨਾਂ ਕੋਲ ਪੁੱਛਗਿੱਛ ਕਰ ਰਹੀ ਆ, ਤੇ ਅਸੀਂ ਜਿਹੜਾ ਆ ਇਹਨਾਂ ਨੂੰ ਐਕਸਾਈਜ਼ ਜਿਹੜਾ ਲਾਇਸੈਂਸ L1 ਦਾ ਲਾਇਸੈਂਸ ਜਿਹੜਾ ਉਹ ਨਹੀਂ ਦੇਣਾ।
ਜਦੋਂ ਕਿ ਦਿਲਚਸਪ ਗੱਲ ਇਹ ਆ ਕਿ ਬੀਤੇ 2 ਸਾਲਾਂ ਲਗਾਤਾਰ ਇੱਕੋ ਹੀ ਕੰਪਨੀ ਨੂੰ ਜਿਹੜੀ ਆ ਪੰਜਾਬ ਸਰਕਾਰ ਜਿਹੜੀ ਆ ਉਹ L1 ਦਾ ਜਿਹੜਾ ਲਾਇਸੈਂਸ ਆ ਉਹ ਦਿੱਤੀ ਰਹੀ ਹੈ। ਉਹ ਹੀ ਕੰਪਨੀ ਜਿਹੜੀ ਆ ਦਿੱਲੀ ਦੇ ਵਿੱਚ ਕੰਮ ਕਰਦੀ ਰਹੀ ਹੈ। ਹੁਣ ਉਸ ਚੀਜ਼ ਨੂੰ ਲੈ ਕੇ ਪਤਾ ਲੱਗਾ ਆ ਕਿ ਦਿੱਲੀ ਦੇ ਜਿਹੜੇ 32 ਜ਼ੋਨ ਸੀ ਜਿਹੜੇ ਸ਼ਰਾਬ ਦੇ ਆ, ਉਹ ਸਾਰੇ ਦੇ ਸਾਰੇ ਦਾ ਠੇਕਾ ਇੱਕ ਕੰਪਨੀ ਨੂੰ ਜਿਹੜਾ ਉਹ ਦਿੱਤਾ ਸੀ L1 ਦਾ ਜਿਹੜਾ ਹੈ। ਉਹੀ ਸਥਿਤੀਆਂ ਜਿਹੜੀਆਂ ਪੰਜਾਬ 'ਚ ਨੇ। ਤੇ ਜਦੋਂ ਅਰਵਿੰਦ ਕੇਜਰੀਵਾਲ ਦੇ ਕੇਸ ਦੀ ਤਫਤੀਸ਼ ਈਡੀ ਕਰਦੀ ਆ, ਉਸ ਦੇ ਵਿੱਚ ਉਸ ਕੰਪਨੀ ਦੇ ਬੰਦੇ ਵੀ ਦੋ ਡਾਇਰੈਕਟਰ ਜਿਹੜੇ ਨੇ ਉਹ ਈਡੀ ਦੇ ਰਡਾਰ ਤੇ ਆ ਜਾਂਦੇ ਤੇ ਈਡੀ ਉਹਨਾਂ ਕੋਲ ਪੁੱਛਗਿੱਛ ਕਰਨਾ ਸ਼ੁਰੂ ਕਰ ਦਿੰਦੀ ਹੈ। ਇਹ ਚੀਜ਼ ਨੂੰ ਲੈ ਕੇ ਪੰਜਾਬ ਸਰਕਾਰ ਨੇ ਇਹ ਤਰਕ ਦਿੱਤਾ ਜੀ ਵੇਖੋ ਜੀ, ਅਸੀਂ ਐਰਕਾਂ ਉਸ ਕੰਪਨੀ ਨੂੰ ਨਹੀਂ ਦੇਣਾ L1 ਦਾ ਲਾਇਸੈਂਸ ਦਾ ਜਿਹੜਾ ਹੈਗਾ, ਕਿਉਂਕਿ ਉਹਨਾਂ ਦੇ ਅਧਿਕਾਰੀ ਜਿਹੜੇ ਨੇ ਉਹ ਈਡੀ ਦੇ ਰਡਾਰ ਤੇ ਫਸੇ ਨੇ। ਇਹ ਉਹਨਾਂ ਦਾ ਤਰਕ ਹੈਗਾ। ਪਰ ਅਸਲ ਦੇ ਵਿੱਚ ਗੱਲ ਇਹ ਆ, ਜੋ ਪਤਾ ਲੱਗਾ, ਜੋ ਸੂਚਨਾਵਾਂ ਸਾਡੇ ਤੱਕ ਪਹੁੰਚੀਆਂ ਨੇ ਕਿ ਬੀਤੇ ਦਿਨ ਈਡੀ ਨੇ ਜਿਸ ਤਰੀਕੇ ਨਾਲ ਪੰਜਾਬ ਸਰਕਾਰ ਦੇ ਦੋ ਸੀਨੀਅਰ ਆਈਏਐਸ ਅਧਿਕਾਰੀਆਂ ਕੋਲ ਪੁੱਛਗਿੱਛ ਕੀਤੀ, ਉਸ ਤੋਂ ਪਹਿਲਾਂ ਸੀਬੀਆਈ ਨੇ ਜਿਹੜੇ 12 ਐਕਸਾਈਜ਼ ਅਫਸਰ ਦਿੱਲੀ ਸੱਦ ਕੇ ਉਹਨਾਂ ਦੇ ਬਿਆਨ ਦਰਜ ਕੀਤੇ, ਤਾਂ ਉਸ ਤੋਂ ਮਗਰੋਂ ਸਭ ਕੁਝ ਹੋਣ ਤੋਂ ਬਾਅਦ ਜਿਸ ਤਰੀਕੇ ਨਾਲ ਈਡੀ ਨੇ ਅਰਵਿੰਦ ਕੇਜਰੀਵਾਲ ਤੇ ਸ਼ਿਕੰਜਾ ਕੱਸਿਆ, ਉਸ ਸਭ ਨੂੰ ਲੈ ਕੇ ਇੱਕ ਖੌਫਜ਼ਦਾ, ਇੱਕ ਹਫੜਾ ਦਫੜੀ ਦੀ ਜਿਹੜੀ ਸਥਿਤੀ ਆ ਪੰਜਾਬ ਦੇ ਅਫਸਰਾਂ ਦੇ ਵਿੱਚ, ਖਾਸ ਤੌਰ ਤੇ ਐਕਸਾਈਜ਼ ਡਿਪਾਰਟਮੈਂਟ ਦੇ ਸੰਬੰਧੀ ਲੋਕਾਂ 'ਚ ਜਿਹੜੀ ਆ ਉਹ ਪਾਈ ਜਾ ਰਹੀ ਆ। ਈਵਨ ਕਿ ਕੁਝ ਮੰਤਰੀ ਵੀ ਇਸ ਗੱਲ ਤੋਂ ਖੌਫਜ਼ਦਾ ਨੇ ਕਿ ਪਤਾ ਨਹੀਂ ਅਗਲੇ ਪਲ ਜਿਹੜਾ ਉਹ ਕੀ ਹੋ ਸਕਦਾ, ਈਡੀ ਕਿਸ ਨੂੰ ਹੱਥ ਜਿਹੜਾ ਆ ਉਹ ਪਾ ਸਕਦੀ ਹੈ। ਹੁਣ ਪਿਛਲੇ ਸਾਲ ਜਿਹੜੇ 2 ਸਾਲ ਲਗਾਤਾਰ ਇੱਕੋ ਹੀ ਕੰਪਨੀ ਦੀ ਜਿਸ ਦੀ ਅਸੀਂ ਗੱਲ ਕਰ ਰਹੇ ਹਾਂ, ਜਿਸ ਨੂੰ ਲਗਾਤਾਰ ਠੇਕਾ ਜਿਹੜਾ ਲਾਇਸੈਂਸ L1 ਦਾ ਦਿੱਤਾ ਜਾਂਦਾ ਰਿਹਾ, ਉਹਦੇ ਸੰਬੰਧੀ ਪੰਜਾਬ ਸਰਕਾਰ ਦਾ ਇਹ ਤਰਕ ਹੈ ਜੀ ਅਸੀਂ 2 ਸਾਲ ਤਾਂ ਦਿੱਤਾ ਕਿ ਮਾਲੀਆ ਜਿਹੜਾ 8841 ਕਰੋੜ ਹਜ਼ਾਰ ਕਰੋੜ ਦਾ ਜਿਹੜਾ ਸਾਨੂੰ ਉਹ ਮਿਲਿਆ, ਇਸ ਕਰਕੇ ਅਸੀਂ ਉਹਨੂੰ ਦਿੰਦੇ ਰਹੇ। ਪਰ ਜਿਹੜੀ ਸਥਿਤੀ ਆ ਹੁਣ ਕਹਿੰਦੇ ਕਿ ਬਦਲ ਗਈ, ਇਸ ਕਰਕੇ ਨਹੀਂ ਦਿੱਤੀ। ਹੁਣ ਇਸ ਸਭ ਕਾਸੇ ਦੇ ਵਿੱਚ ਜਦੋਂ ਅਫਸਰਸ਼ਾਹੀ ਈਡੀ ਦੇ ਡਰ ਕਰਕੇ ਖੌਫਜ਼ਦਾ ਹੋਵੇ, ਦੂਜੇ ਪਾਸੇ ਮੰਤਰੀ ਵੀ ਘਬਰਾਏ ਹੋਣ, ਤੀਜੇ ਪਾਸੇ ਵਿਧਾਇਕਾਂ ਨੂੰ ਕੋਈ ਉੱਤੇ ਪਤਾ ਨਾ ਲੱਗਦਾ ਹੋਵੇ, ਤੇ ਤੀਜਾ ਸੁਪਰੀਮੋ ਜਦੋਂ ਅੰਦਰ ਚਲਾ ਜਾਵੇ, ਆਮ ਆਦਮੀ ਪਾਰਟੀ ਦਾ ਕਿਸੇ ਵੀ ਪਾਰਟੀ ਦਾ ਸੁਪਰੀਮੋ ਅੰਦਰ ਚਲਾ ਜਾਵੇ, ਤਾਂ ਫਿਰ ਪਾਰਟੀ ਯਤੀਮ ਹੋ ਜਾਂਦੀ ਹੈ, ਫਿਰ ਖੌਫਜ਼ਦਾ ਹੋ ਜਾਂਦੀ, ਪਤਾ ਲੱਗ ਜਾਂਦਾ ਕਿ ਮਗਰ ਖਲੋਣ ਵਾਲਾ ਕੋਈ ਹੈ ਨਹੀਂ। ਹੁਣ ਇਸ ਦੇ ਸੰਬੰਧ ਵਿੱਚ ਅਗਲੀ ਗੱਲ ਕਰਦੀ, ਜਿਸ ਤਰੀਕੇ ਨਾਲ ਚਰਨਜੀਤ ਸਿੰਘ ਚੰਨੀ ਹੋਣਾਂ ਨੇ ਗੱਲ ਕੀਤੀ ਹੈ, ਜਿਸ ਤਰੀਕੇ ਨਾਲ ਰਵਨੀਤ ਬਿੱਟੂ ਹੋਣਾਂ ਨੇ ਗੱਲ ਕੀਤੀ ਹੈ, ਮੰਨ ਲਓ ਚਲੋ ਉਹ ਬਿਆਨ ਸਿਆਸਤ ਤੋਂ ਪ੍ਰੇਰਿਤ ਜਿਹੜੇ ਆ ਹੋ ਸਕਦੇ ਆ, ਕਿਉਂਕਿ ਭਾਜਪਾ ਚੋਂ ਰਵਨੀਤ ਬਿੱਟੂ ਭਾਜਪਾ 'ਚ ਗਏ ਨੇ, ਚਰਨਜੀਤ ਸਿੰਘ ਨੇ ਚੰਨੀ ਵੀ ਕਾਂਗਰਸ ਦੇ ਨੇ, ਮੰਨ ਲਓ ਜੀ ਉਹਨਾਂ ਦੇ ਬਿਆਨ ਜਿਹੜੇ ਨੇ ਉਹ ਸਿਆਸਤ ਤੋਂ ਪ੍ਰੇਰਿਤ ਜਿਹੜੇ ਉਹਨਾਂ ਨੇ ਗੱਲ ਕਹੀ ਆ ਕਿ ਚੋਣਾਂ ਤੋਂ ਬਾਅਦ 24 ਦੀਆਂ ਜਿਹੜੀਆਂ ਦੋ ਲੋਕ ਸਭਾ ਦੀਆਂ ਚੋਣਾਂ ਹੋਣੀਆਂ, ਉਹਨਾਂ ਨਤੀਜਿਆਂ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਡਿੱਗ ਸਕਦੀ ਹੈ। ਸੁਖਵਿੰਦਰ ਜੀ, ਉਹ ਤਾਂ ਇੱਕ ਸਾਈਡ ਦੀ ਗੱਲ ਆ, ਪਰ ਜੇਕਰ ਅਸੀਂ ਇਸ ਚੀਜ਼ ਨੂੰ ਐਨਾਲਿਸਿਸ ਕਰੀਏ, ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਮੰਤਰੀਆਂ ਨੇ ਅਸਤੀਫਾ ਦਿੱਤਾ, ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਇੱਕ ਹਫੜਾ ਦਫੜੀ ਦੀ ਸਥਿਤੀ 91 ਜਾਂ 92 ਵਿਧਾਇਕਾਂ ਦੇ ਵਿੱਚ ਵੇਖਣ ਨੂੰ ਮਿਲਦੀ ਪਈ ਹੈ, ਜਿਸ ਤਰੀਕੇ ਦੇ ਨਾਲ ਆਪਣੇ ਕੰਵਰ ਵਿਜੇ ਪ੍ਰਤਾਪ ਸਿੰਘ ਆਪਣੀ ਹੀ ਪਾਰਟੀ ਨੂੰ, ਆਪਣੀ ਹੀ ਪਾਰਟੀ ਦੇ ਨੇਤਾਵਾਂ ਨੂੰ, ਆਪਣੀ ਹੀ ਸੁਪਰੀਮੋ ਨੂੰ, ਆਪਣੀ ਹੀ ਪਾਰਟੀ ਦੇ ਸਲਾਹਕਾਰਾਂ ਨੂੰ ਵੱਖ-ਵੱਖ ਮੁੱਦਿਆਂ ਤੇ ਘੇਰਦੇ ਆ, ਇਹ ਕਿਸਮ ਦਾ ਅਸੰਤੋਸ਼ ਸਿਰਫ ਤੇ ਸਿਰਫ ਕੰਵਰ ਵਿਜੇ ਪ੍ਰਤਾਪ ਦੇ ਵਿੱਚ ਹੀ ਨਹੀਂ ਹੈਗਾ, ਹੋਰ ਵੀ ਕਈਆਂ ਵਿਧਾਇਕਾਂ ਦੇ ਵਿੱਚ ਇਹੋ ਜਿਹਾ ਵੇਖਣ ਨੂੰ ਮਿਲ ਰਿਹਾ। ਪਰ ਸਮੱਸਿਆ ਇਹ ਆ ਕਿ ਉਹ ਬੋਲ ਨਹੀਂ ਸਕਦੇ ਜਾਂ ਉਹਨਾਂ 'ਚ ਇੰਨੀ ਹਿੰਮਤ ਨਹੀਂ ਹੈਗੀ ਕਿ ਆਪਣੀ ਹੀ ਸਰਕਾਰ ਦੇ ਖਿਲਾਫ ਉਹ ਮੁੱਦਿਆਂ ਦੀ ਆਵਾਜ਼ ਜਿਹੜੀ ਉਠਾ ਸਕਣ। ਪਰ ਜਦੋਂ 2024 ਦੀਆਂ ਚੋਣਾਂ ਹੁੰਦੀਆਂ ਨੇ, ਮੰਨ ਲਓ ਕਿ ਕੇਂਦਰ ਦੇ ਵਿੱਚ, ਹਾਈਪੋਥੀਸਿਸ ਮੈਂ ਲੱਗਾ ਸਰ, ਮੰਨ ਲਓ ਕੇਂਦਰ ਦੇ ਵਿੱਚ Narendra Modi ਦੀ ਸਰਕਾਰ ਆਊਗੀ, ਤਾਂ ਸੁਭਾਵਿਕ ਆ ਕਿ ਇਹ ਜਿਹੜੇ ਵਿਧਾਇਕ ਨੇ ਜਿਹੜੇ ਕਹਿੰਦੇ ਰਹੇ ਆ ਕਿ ਹਾਂ ਵੀ ਆਪਰੇਸ਼ਨ ਲੋਟਸ ਦੇ ਰਾਹੀਂ ਸਾਨੂੰ ਲਾਲਚ ਦਿੱਤਾ ਜਾਂਦਾ ਰਿਹਾ, 25-25 ਕਰੋੜ ਦਾ, ਜਿਸ ਤਰੀਕੇ ਨਾਲ ਗੱਲਾਂ ਚੱਲੀਆਂ ਨੇ, ਤਾਂ ਸੁਖਵਿੰਦਰ ਜੀ ਫਿਰ ਇਹ ਆਪ ਹੀ ਬੰਦੇ ਇੱਕ ਸੁਰੱਖਿਅਤ ਘੇਰਾ ਲੱਭਣਗੇ, ਇੱਕ ਸੁਰੱਖਿਅਤ ਥਾਂ ਲੱਭਣਗੇ ਕਿ ਜਿੱਥੇ ਉਹ ਜਾ ਕੇ ਬਚ ਸਕਣ ਜਾਂ ਆਪਣੀ ਰਾਜਨੀਤੀ ਨੂੰ ਕਰ ਸਕਣ। ਤਾਂ ਫਿਰ ਸੁਭਾਵਿਕ ਆ ਜਾਂ ਤੇ ਉਹ ਬੀਜੇਪੀ ਦਾ ਪੱਲਾ ਫੜਨਗੇ ਜਾਂ ਕਾਂਗਰਸ ਦਾ ਪੱਲਾ ਫੜਨਗੇ, ਕਿਉਂਕਿ ਇਸ ਵੇਲੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਅਗਰ ਵੇਖੀ ਜਾਵੇ ਤੇ ਕੇਵਲ ਤੇ ਕੇਵਲ Bhagwant Maan ਜਾਂ ਦੂਜੇ ਪਾਸੇ ਸੰਜੇ ਸਿੰਘ ਹੁਣੀ ਹੈਗੇ ਇਸ ਲੀਡਰਸ਼ਿਪ ਦੇ ਵਿੱਚ। ਬਾਕੀ ਰਾਘਵ ਚੱਢੇ ਦਾ ਕੋਈ ਪਤਾ ਨਹੀਂ, ਸੰਦੀਪ ਪਾਠਕ ਹੁਣੀ ਦਿੱਲੀ 'ਚ ਬੈਠੇ, ਤੇ ਇਹਨਾਂ ਦੋ ਨੇਤਾਵਾਂ ਦੇ ਦੁਆਲੇ ਵੀ ਜਿਹੜੀਆਂ ਸਥਿਤੀਆਂ ਨੇ ਉਹ ਸ਼ਾਇਦ ਇਹਨਾਂ ਚੋਣਾਂ ਤੋਂ ਬਾਅਦ ਉਹੋ ਜਿਹੀਆਂ ਨਾ ਰਹਿਣ। ਜਿਸ ਤਰੀਕੇ ਨਾਲ Bhagwant Maan ਹੋਣਾਂ ਨੇ 13-0 ਦੀ ਗੱਲ ਕੀਤੀ ਤੇ ਜਿਸ ਤਰੀਕੇ ਨਾਲ ਮੈਂ ਪਹਿਲਾਂ ਖਬਰ 'ਚ ਐਨਾਲਿਸਿਸ ਕਰ ਚੁੱਕਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਬਾਵਜੂਦ ਔਰ 13 ਉਮੀਦਵਾਰ ਐਲਾਨਣ ਦੇ ਬਾਵਜੂਦ ਵੀ ਉਹ ਹਵਾ ਨਜ਼ਰੀ ਨਹੀਂ ਆ ਰਹੀ ਜਿਹੋ ਜਿਹੀ ਹਵਾ ਆਮ ਦੌਰ 'ਚ ਵਿਖਾਈ ਦਿੰਦੀ ਰਹੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਜੇਕਰ ਨਤੀਜੇ ਇਸ ਤਰੀਕੇ ਨਾਲ ਨਹੀਂ ਆਉਂਦੇ ਤਾਂ ਸੁਭਾਵਿਕ ਆ ਲੀਡਰਸ਼ਿਪ ਬਦਲਣ ਦੀ ਵੀ ਗੱਲ ਹੋਏਗੀ, Bhagwant Maan ਉਹਨਾਂ ਨੂੰ ਬਦਲਿਆ ਵੀ ਜਾ ਸਕਦਾ, ਪਾਰਟੀ ਟੁੱਟ ਵੀ ਸਕਦੀ ਹੈ। ਤਾਂ ਦੂਜੇ ਪਾਸੇ ਭਾਜਪਾ ਨੂੰ ਕੋਈ ਲੋੜ ਨਹੀਂ ਪੈਣੀ ਕਿ ਹਾਂ ਵੀ ਇੱਥੇ ਰਾਸ਼ਟਰਪਤੀ ਰਾਜ ਲਾਓ ਜਾਂ ਸਰਕਾਰ ਤੋੜੋ, ਪਾਰਟੀ ਦੀਆਂ ਆਪਣੀਆਂ ਹੀ ਅੰਦਰੂਨੀ ਗਤੀਵਿਧੀਆਂ ਜਿਹੜੀਆਂ ਨੇ ਇਹੋ ਜਿਹੀਆਂ ਬਣ ਜਾਣਗੀਆਂ ਜਿਹੋ ਜਿਹੀ ਸਥਿਤੀ ਚਰਨਜੀਤ ਸਿੰਘ ਚੰਨੀ ਬਿਆਨ ਕਰ ਰਹੇ ਆ ਜਾਂ ਜਿਹੋ ਜਿਹੀ ਸਥਿਤੀ ਰਵਨੀਤ ਬਿੱਟੂ ਬਿਆਨ ਕਰ ਰਹੇ ਆ। ਭਾਜਪਾ ਨੂੰ ਸ਼ਾਇਦ ਲੋੜ ਨਾ ਪਵੇ, ਇਹਨਾਂ ਦਾ ਆਪਣਾ ਹੀ ਕੰਮ ਜਿਹੜਾ ਆ ਇਹਨਾਂ ਨੂੰ ਸ਼ਾਇਦ ਲੈ ਕੇ ਡੁੱਬ ਸਕਦਾ ਆ, ਸਥਿਤੀਆਂ ਜਿਹੜੀਆਂ ਇਹਨਾਂ ਵਾਸਤੇ ਮਾੜੀਆਂ ਹੋ ਸਕਦੀਆਂ ਨੇ। ਜੀ
ਬਿਲਕੁਲ ਬਿਲਕੁਲ। ਉੱਧਰ ਕੁਝ ਦਿਨ ਪਹਿਲਾਂ ਮੰਤਰੀ ਲਾਲਜੀਤ ਭੁੱਲਰ ਜਿਹੜੇ ਆ ਉਹ ਸਾਬਕਾ ਐਮਐਲਏ ਹਰਮਿੰਦਰ ਸਿੰਘ ਦੀ ਗਿੱਲ ਦੀ ਵਾਈਫ ਦੇ ਖਿਲਾਫ ਬੋਲ ਕੇ ਔਰ ਦੂਜੇ ਪਾਸੇ ਜਿਹੜੇ ਉਹਨੇ ਐਸਸੀ ਬੰਦੇ ਵਾਲੀ ਗੱਲ ਬੋਲੀ ਔਰ ਸੁਨਿਆਰਾ ਗੁੱਲੀਘੜ ਜਿਹੜੀ ਜਾਤੀ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ, ਉਹ ਸਭ ਨੂੰ ਲੈ ਕੇ ਜਿਹੜੇ ਕੁਝ ਭਾਈਚਾਰੇ ਆ ਉਹ ਇਹਦੇ ਖਿਲਾਫ ਜਿਹੜੇ ਉਹ ਲਗਾਤਾਰ ਕਈ ਦਿਨਾਂ ਦੇ ਪ੍ਰਦਰਸ਼ਨ ਕਰ ਰਹੇ ਆ ਔਰ ਲਾਲਜੀਤ ਭੁੱਲਰ ਨੂੰ ਮੰਤਰੀ ਮੰਡਲ ਔਰ ਪਾਰਟੀ ਚੋਂ ਕੱਢਣ ਦੀ ਜਿਹੜੀ ਉਹ ਤੱਕ ਮੰਗ ਜਿਹੜੀ ਆ ਉਹ ਕਰ ਰਹੇ ਆ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਹਾਲਾਂਕਿ ਇਸ ਤੋਂ ਪਹਿਲਾਂ ਤਾਂ ਕਈ ਮੰਤਰੀਆਂ ਦੀਆਂ ਅਸ਼ਲੀਲ ਵੀਡੀਓ ਵੀ ਆ ਗਈਆਂ ਸਾਹਮਣੇ, ਕੱਢਿਆ ਤਾਂ ਉਹਨਾਂ ਨੂੰ ਵੀ ਨੀਗਾ ਮੰਤਰੀ ਮੰਡਲ ਦੇ ਵਿੱਚੋਂ ਮੁੱਖ ਮੰਤਰੀ ਸਾਹਿਬ ਨੇ, ਚਲੋ ਇਹਨਾਂ ਨੂੰ ਤਾਂ ਕੱਢਣਾ ਹੀ ਕੀ ਆ। ਔਰ ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਇਹ ਜਿਹੜਾ ਸਿਸਟਮ ਜਿਹੜੇ ਵਿਜੇ ਸਿੰਗਲਾ ਜੀ ਨੇ ਉਹ ਵੀ ਅੰਦਰ ਹੀ ਤੁਰੇ ਫਿਰਦੇ ਆ ਪਾਰਟੀ ਦੇ ਅੰਦਰ, ਉਹਨਾਂ ਨੂੰ ਵੀ ਨਹੀਂ ਕੱਢਿਆ, ਨਾਲੇ ਖੁਦ Bhagwant Maan ਨੇ ਫੜਿਆ ਸੀ, ਤਾਂ ਇਹੀ ਤੋਂ ਆਸ ਕੀ ਕੀਤੀ ਜਾ ਸਕਦੀ ਹੈ। ਪਰ ਦਿਨੋਂ ਦਿਨ ਹੀ ਇਹ ਸਿਸਟਮ ਵੱਧ ਰਿਹਾ ਇਹਨਾਂ ਦਾ, ਕਿਤੇ ਜਾਤੀ ਟਿੱਪਣੀਆਂ ਕਰਦੇ ਆ। ਕੱਲ ਐਮਐਲਏ ਜਗਸੀਰ ਸਿੰਘ ਦੇ ਵੱਲੋਂ ਜਿਹੜਾ ਕਿਸਾਨਾਂ ਦੇ ਖਿਲਾਫ ਬੋਲਿਆ ਗਿਆ ਕਿ ਇਹ ਤਾਂ ਪੰਜਾਬ ਦਾ ਬੇੜਾ ਗਰਕ ਕਰ ਰਹੇ ਨੇ, ਔਰ ਬਾਅਦ ਦੇ ਵਿੱਚ ਮੇਰੇ ਨਾਲ ਇੰਟਰਵਿਊ ਦੇ ਵਿੱਚ ਹੋਈ ਮਾਫੀਆਂ ਵੀ ਮੰਗਦੇ ਨਜ਼ਰ ਆਏ, ਨਾ ਕੋਈ ਤਸੱਲੀ ਬਖਸ਼ ਜਵਾਬ ਦਿੰਦੇ ਨਜ਼ਰ ਆਏ। ਕਿਵੇਂ ਦੇਖਦੇ ਹੋ ਕਿ ਇਹ Bhagwant Maan ਉਹਨਾਂ ਨੂੰ ਕੋਈ ਨਾ ਕੋਈ ਕਾਰਵਾਈ ਜਿਹੜੀ ਇਹ ਤੇ ਜ਼ਰੂਰ ਕਰਨੀ ਚਾਹੀਦੀ ਹੈ, ਨਹੀਂ ਤਾਂ ਖਮਿਆਜਾ ਇਹਦਾ ਵੀ ਭੁਗਤਣਾ ਪੈਣਾ?
ਤੁਸੀਂ ਗੱਲ ਕੀਤੀ ਹੈ Bhagwant Maan ਹੋਣਾਂ ਨੂੰ ਕੁਝ ਕਰਨਾ ਚਾਹੀਦਾ, Bhagwant Maan ਹੋਣਾਂ ਨੂੰ ਖਮਿਆਜਾ ਭੁਗਤਣਾ ਪੈ ਸਕਦਾ। Bhagwant Maan ਹੋਣੀ ਤਾਂ ਕਾਰਵਾਈ ਤੇ ਤਾਂ ਕਰਨ ਜੇ ਉਹ ਆਪ ਇਸ ਪੱਧਰ ਤੇ ਬੜੇ ਸਾਫ਼ ਸੁਥਰੇ ਹੋਣ। ਅੱਜ ਤੋਂ 4 ਦਿਨ ਪਹਿਲਾਂ, ਤੁਹਾਡੇ ਸਵਾਲ ਦਾ ਜਵਾਬ ਮੈਂ ਬਾਅਦ ਚ ਦਿੰਦਾ, ਅੱਜ ਤੋਂ 4 ਦਿਨ ਪਹਿਲਾਂ ਉਹ ਇੱਕ ਟਵੀਟ ਕਰਦੇ ਆ ਬਿਕਰਮ ਸਿੰਘ ਮਜੀਠੀਏ ਨੂੰ, ਅੱਜ ਜਦੋਂ ਸੁੱਚਾ ਸਿੰਘ ਲੰਗਾਹ ਦਾ ਮੁੰਡਾ ਫੜਿਆ ਜਾਂਦਾ, ਹਾਂ ਵੀ ਅੱਜ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ? ਠੀਕ ਹੈ, ਇੱਥੋਂ ਤੱਕ ਤੇ ਠੀਕ ਆ, ਤੁਸੀਂ ਕਰ ਲਓ। ਫਿਰ ਅੱਗੇ ਜਿਹੜਾ ਸ਼ਬਦ ਲਿਖਿਆ ਕਿ ਇਹਦੇ ਵੀ ਮਾਮਾ ਜੀ ਬਣ ਜਾਓ, ਉਹ ਇੱਕ ਮੁੱਖ ਮੰਤਰੀ ਦੀ ਗੱਲ ਹੈਗੀ ਆ। ਚਲੋ ਅੱਗੋਂ ਬਿਕਰਮ ਸਿੰਘ ਮਜੀਠੀਏ ਨੇ ਫਿਰ ਜਿਸ ਤਰੀਕੇ ਦਾ ਪਰੌਂਠੇ ਤਲ ਕੇ ਦਿੱਤੇ ਉਹ ਸਾਰਿਆਂ ਨੂੰ ਪਤਾ, ਪਰ ਜੋ ਕੁਝ ਮੁੱਖ ਮੰਤਰੀ ਇਹ ਗੱਲ ਕਹਿ ਰਹੇ ਆ ਕਿ ਇਹ ਮੁੱਖ ਮੰਤਰੀ ਦੀ ਸ਼ਬਦਾਵਲੀ ਹੈਗੀ ਕਿ ਤੁਸੀਂ ਮਾਮਾ ਲੈ ਕੇ ਜੀ, ਤਾਂ ਜਦੋਂ ਮੁੱਖ ਮੰਤਰੀ ਹੀ ਸਾਡੇ ਇਹੋ ਜਿਹੀ ਸ਼ਬਦਾਵਲੀ ਵਰਤਣਗੇ ਜਾਂ ਕਿ ਇਹੋ ਜਿਹੀਆਂ ਗੱਲਾਂ ਕਰਨਗੇ ਤਾਂ ਫਿਰ ਮੰਤਰੀਆਂ ਦੇ ਤਾਂ ਹੌਸਲੇ ਆਪਣੇ ਆਪ ਹੀ ਬੁਲੰਦ ਹੋਣੇ ਆ, ਫਿਰ ਤੇ ਉਹ ਜਾਤੀਗਤ ਟਿੱਪਣੀਆਂ ਕਰਨਗੇ। ਜਦੋਂ ਪੁੱਛਣ ਵਾਲਾ ਹੀ ਕੋਈ ਨਹੀਂ, ਜਿਸ ਨੇ ਪੁੱਛਣਾ ਉਹ ਆਪ ਹੀ ਜੇਕਰ ਇਹੋ ਜਿਹੀਆਂ ਕੋਟੇਸ਼ਨਾਂ ਯੂਜ਼ ਕਰਨਗੇ ਦੂਸਰਿਆਂ ਦੇ ਪ੍ਰਤੀ, ਤਾਂ ਫਿਰ ਮੰਤਰੀਆਂ ਨੂੰ ਕੌਣ ਪੁੱਛੂਗਾ? ਇਹ ਤਾਂ ਇਹ ਹੈ ਕਿ ਇੱਕ ਸਵੈ ਉੱਤੇ ਅਨੁਸ਼ਾਸਨ ਜ਼ਰੂਰ ਹੋਣਾ ਚਾਹੀਦਾ ਕਿ ਤੁਸੀਂ ਜਿਸ ਅਹੁਦੇ ਤੇ ਬੈਠੇ ਜੇ ਉਸ ਅਹੁਦੇ ਦੀ ਗਰਿਮਾ ਨੂੰ, ਉਸ ਅਹੁਦੇ ਦੀ ਮਰਿਆਦਾ ਨੂੰ ਕਾਇਮ ਰੱਖੋ। ਠੀਕ ਆ, ਉੱਥੋਂ ਤੱਕ ਤਾਂ ਠੀਕ ਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ ਸੁੱਚਾ ਸਿੰਘ ਲੰਗਾਹ ਦੇ ਮੁੰਡੇ ਦੇ ਖਿਲਾਫ, ਪਰ ਜਿਹੜੇ ਅਗਲੇ ਸ਼ਬਦ ਵਰਤੇ ਉਹ ਮੈਨੂੰ ਨਹੀਂ ਪਤਾ ਲੱਗਾ ਕਿ ਮੁੱਖ ਮੰਤਰੀ ਸਾਹਿਬ ਨੇ ਕਿਹੜੇ ਆਧਾਰ ਤੇ ਔਰ ਕਿਉਂ ਲਿਖੇ।
ਨਹੀਂ, ਪਰ ਉਹ ਬਿਕਰਮ ਸਿੰਘ ਮਜੀਠੀਆ ਉਹਦੇ ਤੇ ਪ੍ਰੈਸ ਕਾਨਫਰੰਸ ਕਿਉਂ ਕਰੇ ਯਾਰ ਸਾਹਿਬ? ਉਹ ਤੇ ਬਿਕਰਮ ਸਿੰਘ ਅਕਾਲੀ ਦਲ ਦੇ ਨਾਲ ਅੱਜ ਕੱਲ੍ਹ ਕੋਈ ਸਬੰਧ ਨਹੀਂ ਹੈ ਜਿਹੜੇ ਸੁੱਚਾ ਸਿੰਘ ਲੰਗਾਹ ਨੇ, ਔਰ ਉਹਨਾਂ ਦਾ ਬੇਟਾ ਅੱਗੇ ਹਿਮਾਚਲ ਦੇ ਵਿੱਚ ਜਿਹੜਾ ਜਾ ਕੇ ਫੜਿਆ ਰਿਹਾ, ਉਹ ਤੇ ਬਿਕਰਮ ਸਿੰਘ ਮਜੀਠੀਆ ਦਾ ਕੀ ਲੈਣਾ ਦੇਣਾ?
ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ, ਪਰ ਇਹੋ ਜਿਹਾ ਜਿਹੜਾ ਪ੍ਰਸ਼ਨ ਲਾਤਾ ਗਿਆ, ਚਲੋ ਤੁਸੀਂ ਰਾਜਨੀਤੀ ਤੋਂ ਪ੍ਰੇਰਿਤ ਬਿਆਨ ਲਾ ਦਿਓ, ਪਰ ਤੁਸੀਂ ਅਗਲੇ ਦੀ ਨਿੱਝ ਤੇ ਵਾਰ ਕਿਉਂ ਕਰਦੇ ਜੀ? ਜਿਹੜਾ ਮੁੱਖ ਮੰਤਰੀ ਸਾਹਿਬ ਦੀ ਆਦਤ ਆ, ਕੇਵਲ ਇਹਦੇ ਸੰਬੰਧ ਚ ਨਹੀਂ, ਬੜੀ ਵਾਰੀ ਅੱਗੇ ਵੀ ਇਹੋ ਜਿਹਾ ਕੁਝ ਵੇਖਣ ਨੂੰ ਮਿਲਦਾ ਰਿਹਾ। ਗੱਲ ਅਸੀਂ ਲਾਲਜੀਤ ਭੁੱਲਰ ਦੀ,
ਔਰ ਇਹਦੇ ਤੇ ਇਹ ਗੱਲਾਂ ਕਹਿ ਕੇ Bhagwant Maan ਹੋਰਾਂ ਨੇ ਸਿਰਫ ਬਿਕਰਮ ਸਿੰਘ ਮਜੀਠੀਆ ਤੇ ਤੰਜ ਨਹੀਂ ਕੱਸਿਆ, ਸਗੋਂ ਦੀ ਆਪਣੀ ਬੇਟੀ ਤੇ ਵੀ ਕੱਸ ਲਿਆ, ਜਿਹਦੇ ਕਰਕੇ ਜ਼ਿਆਦਾ ਵਿਰੋਧ ਹੋਇਆ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਮੈਂ ਮੰਤਰੀ ਲਾਲਜੀਤ ਭੁੱਲਰ ਦੀ ਜਿਹੜੀ ਆਪਾਂ ਉਸ ਪੁਆਇੰਟ ਤੇ ਆ ਜਾਈਏ, ਮੰਤਰੀ ਲਾਲਜੀਤ ਸਿੰਘ ਭੁੱਲਰ ਕਿਸੇ ਨੂੰ ਗੋਲੀ ਕਾਂਡ ਕਹਿ ਦਿੰਦੇ ਆ, ਕਿਸੇ ਨੂੰ ਸੁਨਿਆਰਾ ਜਾਤੀਗਤ ਸ਼ਬਦਾਂ ਨਾਲ ਸੰਬੋਧਨ ਕਰਦੇ ਆ, ਤਾਂ ਫਿਰ ਵੱਖ-ਵੱਖ ਭਾਈਚਾਰਿਆਂ ਤੋਂ ਤਾਂ ਗੱਲ ਉੱਠਣੀ ਆ। ਠੀਕ ਆ, ਮੁੱਖ ਮੰਤਰੀ ਸਾਹਿਬ ਉਹਦੇ ਖਿਲਾਫ ਕੋਈ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ, ਪਰ ਜਿਸ ਤਰੀਕੇ ਨਾਲ ਵੱਖ-ਵੱਖ ਭਾਈਚਾਰਿਆਂ ਦੇ ਜਿਨ੍ਹਾਂ ਦੇ ਖਿਲਾਫ ਉਹਨਾਂ ਨੇ ਟਿੱਪਣੀਆਂ ਕੀਤੀਆਂ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਆਪਣੇ ਐਮਐਲਏ ਸਾਹਿਬ ਦੀ ਪਤਨੀ ਦੇ ਖਿਲਾਫ ਜਿਸ ਤਰੀਕੇ ਦੇ ਉਹਨਾਂ ਨੇ ਸ਼ਬਦਾਵਲੀ ਜਿਹੜੀ ਯੂਜ਼ ਕੀਤੀ ਆ, ਤੇ ਜਿਸ ਤਰੀਕੇ ਦਾ ਹੁਣ ਵਿਰੋਧ ਜਿਹੜਾ ਵੱਖ-ਵੱਖ ਥਾਵਾਂ ਤੇ ਹੋ ਰਿਹਾ, ਉਹ ਤੇ ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਕੋਈ ਕਾਰਵਾਈ ਕਰਨ। ਜੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਕਾਰਵਾਈ ਕਰਨ ਦੀ ਲੋੜ ਪੈਣੀ ਆ, ਲੋਕਾਂ ਨੇ ਆਪ ਹੀ ਇਹਨਾਂ ਚੋਣਾਂ ਦੇ ਵਿੱਚ ਕਾਰਵਾਈ ਕਰ ਦੇਣਗੇ ਕਿ ਹਾਂ ਵੀ ਜੇ ਤੁਹਾਨੂੰ ਬੋਲਣ ਦੀ ਇਜਾਜ਼ਤ ਨਹੀਂ ਹੈ ਤਾਂ ਫਿਰ ਅਸੀਂ ਤੁਹਾਨੂੰ ਆਪਣੇ ਨੁਮਾਇੰਦੇ ਬਣਾ ਕੇ ਲੈਣਾ ਕੀ। ਜ਼ਰੂਰੀ ਨਹੀਂ ਕਿ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਤੁਹਾਨੂੰ ਵਿਧਾਇਕ ਬਣਾਇਆ, ਤੁਹਾਨੂੰ ਆਪਣਾ ਨੁਮਾਇੰਦਾ ਹੀ ਬਣਾਇਆ ਤੇ ਫਿਰ ਤੁਹਾਨੂੰ ਸਭ ਕੁਝ ਬੋਲਣ ਦੀ ਖੁੱਲ੍ਹ ਵੀ ਦੇ ਦਿੱਤੀ ਹੈ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਜਿਹੜੇ ਅਹੁਦਿਆਂ ਤੇ ਤੁਸੀਂ ਬਿਰਾਜਮਾਨ ਜੇ ਔਰ ਦੂਜੇ ਪਾਸੇ ਤੁਸੀਂ ਲੋਕਾਂ ਦੇ ਦੁਆਰਾ, ਲੋਕਾਂ ਦੀ ਸ਼ਕਤੀ ਦਾ ਜਾਂ ਲੋਕਾਂ ਦੇ ਦਿੱਤੇ ਹੱਕ ਨਾਲ ਹੀ ਤੁਸੀਂ ਵਿਧਾਇਕ ਬਣੇ ਜੇ, ਤਾਂ ਫਿਰ ਉਹਨਾਂ ਲੋਕਾਂ ਦੀ ਇੱਜ਼ਤ ਕਰਨਾ, ਉਹਨਾਂ ਭਾਈਚਾਰਿਆਂ ਦਾ ਸਤਿਕਾਰ ਕਰਨਾ ਤੁਹਾਡਾ ਮੁੱਢਲਾ ਫਰਜ਼ ਆ, ਨਾ ਕਿ ਤੁਸੀਂ ਬੇਲਗਾਮ ਹੋ ਕੇ ਤੁਸੀਂ ਇਹੋ ਜਿਹੇ ਜਿਹੜੇ ਸ਼ਬਦਾਵਲੀ ਯੂਜ਼ ਕਰੋ। ਬਾਕੀ ਗੱਲ ਫਿਰ ਉੱਥੇ ਆਉਂਦੀ ਹੈ ਕਿ ਜੇਕਰ ਉੱਪਰਲਾ ਘਰ ਦਾ ਮੋਢੀ ਇਹੋ ਜਿਹਾ ਹੋਵੇ, ਠੀਕ ਕਰਦਾ ਹੋਵੇ, ਤਾਂ ਫਿਰ ਘਰ ਦੇ ਬਾਕੀ ਪਰਿਵਾਰਕ ਜੀਆਂ ਦੀ ਹਿੰਮਤ ਨਹੀਂ ਪੈਂਦੀ ਹੁੰਦੀ ਕਿ ਹਾਂ ਵੀ ਉਹ ਪੁੱਠੀਆਂ ਸਿੱਧੀਆਂ ਗੱਲਾਂ ਕਰਨ। ਤੇ ਜਦੋਂ ਘਰ ਦਾ ਮੋਢੀ ਹੀ ਜਦੋਂ ਇਹੋ ਜਿਹੀਆਂ ਟਿੱਪਣੀਆਂ ਕਰਨਗੇ, ਵਿਅੰਗ ਕਰਨਗੇ, ਇਹੋ ਸ਼ਬਦਾਵਲੀ ਜਿਹੜੀ ਇਹੋ ਜਿਹੀ ਵਰਤਣਗੇ, ਤਾਂ ਫਿਰ ਮੰਤਰੀਆਂ ਦੇ ਹੌਸਲੇ ਤਾਂ ਫਿਰ ਜਾਂ ਵਿਧਾਇਕਾਂ ਦੇ ਹੌਸਲੇ ਤਾਂ ਬੁਲੰਦ ਹੋਣੇ ਹੀ ਹੋਣੇ ਆ, ਪਰ ਉਹਦਾ ਖਮਿਆਜਾ ਜਿਹੜਾ ਆ ਉਹ ਫਿਰ ਇਹਨਾਂ ਚੋਣਾਂ ਦੇ ਨਤੀਜਿਆਂ ਤੋਂ ਪਤਾ ਲੱਗ ਜਾਊਗਾ ਕਿ ਲੋਕਾਂ ਦਾ ਸਮਰਥਨ ਜਿਹੜਾ ਇਹਨਾਂ ਨੂੰ ਕਿੰਨਾ ਕੁ ਤੇ ਲੋਕ ਇਹਨਾਂ ਨੂੰ ਕਿੰਨਾ ਕੁ ਸਵੀਕਾਰ ਕਰਦੇ ਆ।
ਬਿਲਕੁਲ।
ਕੋਈ ਜ਼ਿਆਦਾ ਹੁਣ ਦੂਰ ਗੱਲ ਹੈ ਨਹੀਂ ਆ। ਅੱਜ 17 ਅਪ੍ਰੈਲ, 4 ਜੂਨ ਤੱਕ ਸਾਰਾ ਕੁਝ ਸਥਿਤੀਆਂ ਜਿਹੜੀਆਂ ਸੁਖਵਿੰਦਰ ਜੀ ਸਾਫ਼ ਹੋ ਜਾਣੀਆਂ, ਪਰ ਜ਼ਰੂਰੀ ਹੈ ਬੰਦਾ ਮਰਿਆਦਾ 'ਚ ਰਹਿ ਕੇ ਗੱਲ ਕਰੇ, ਭਾਵੇਂ ਕੋਈ ਵੀ ਹੋਵੇ। ਜੀ
ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ ਜੀ। ਕਿਸਾਨ ਕਹਿੰਦੇ ਰੇਲਾਂ ਰੋਕਣਗੇ ਔਰ ਹਰਿਆਣਾ ਪੁਲਿਸ ਦੇ ਵੱਲੋਂ ਜਿਹੜੇ ਨਵਦੀਪ ਸਿੰਘ ਵਰਗੇ ਜਿਹੜੇ ਵਾਟਰ ਕੈਨਨ ਵਾਲੇ ਕੁਝ ਹੋਰ ਕਿਸਾਨ ਨੇ ਜਿਹੜੇ ਉਹ ਡੱਕੇ ਗਏ ਆ ਜੇਲ੍ਹ ਦੇ ਅੰਦਰ, ਉਹਨਾਂ ਨੂੰ ਛੁਡਾਉਣ ਦੇ ਲਈ ਅੱਜ ਕਿਸਾਨ ਜਿਹੜੇ ਰੋਸ ਦੇ ਵਜੋਂ ਕਿਸੇ ਰੇਲਾਂ ਜਿਹੜੀਆਂ ਰੋਕਣਗੇ। ਕਿਵੇਂ ਦੇਖਦੇ ਹੋ, ਕੀ ਕੁਝ ਹੋਰ ਕਿਸਾਨਾਂ ਦੀਆਂ ਮੰਗਾਂ ਨੇ ਅੱਜ ਦੀਆਂ ਕਿਸਾਨ ਰੋਕੋ ਅੰਦੋਲਨ ਨੂੰ ਲੈ ਕੇ?
ਸੁਖਵਿੰਦਰ ਜੀ, ਮੇਰੇ ਖਿਆਲ
ਰੇਲ ਰੋਕੋ, ਮਾਫ ਕਰਨਾ, ਰੇਲ ਰੋਕੋ ਅੰਦੋਲਨ।
2-2.5 ਮਹੀਨੇ ਤਾਂ ਮੇਰੇ ਖਿਆਲ ਜ਼ਿਆਦਾ ਸਮਾਂ ਹੋ ਚੱਲਿਆ ਕਿਸਾਨਾਂ ਦੇ ਸੰਘਰਸ਼ ਨੂੰ ਸ਼ੁਰੂ ਹੋਇਆ ਅੱਜ ਸ਼ੰਭੂ ਤੇ ਖਨੌਰੀ ਬਾਰਡਰ ਤੇ, ਪਰ ਅਜੇ ਤੱਕ ਨਾ ਤਾਂ ਕੇਂਦਰ ਸਰਕਾਰ ਵੱਲੋਂ ਤੇ ਨਾ ਹੀ ਪੰਜਾਬ ਸਰਕਾਰ ਵੱਲੋਂ ਕੋਈ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ, ਕਿਉਂਕਿ ਚੋਣ ਜਾਬਤਾ ਲੱਗਾ, ਪਰ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਸਾਡਾ ਸੰਘਰਸ਼ ਜਿਹੜਾ ਜਾਰੀ ਰਹੇਗਾ। ਹੁਣ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਦੇ ਕਿਸਾਨ ਮਜ਼ਦੂਰ ਯੂਨੀਅਨ ਜਿਹੜੀ ਆ, ਉਹਨਾਂ ਨੇ ਐਲਾਨ ਕਰਤਾ ਕਿ ਜਿਹੜੇ ਹਰਿਆਣਾ ਸਰਕਾਰ ਦੇ 3 ਕਿਸਾਨ ਜਿਹੜੇ ਫੜੇ ਆ, ਜੇਕਰ ਉਹਨਾਂ ਨੂੰ ਰਿਹਾ ਨਾ ਕੀਤਾ ਤੇ ਅੱਜ ਤੋਂ ਅਸੀਂ ਜਿਹੜਾ ਸ਼ੰਭੂ ਬਾਰਡਰ ਤੇ ਜਿਹੜੀਆਂ ਰੇਲਾਂ ਜਿਹੜੀਆਂ ਰੋਕਾਂਗੇ। ਇਹ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਹੀ ਕਹਿ ਸਕਦੇ ਕਿ ਫੈਸਲਾ ਜਿਹੜਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਲਿਆ ਗਿਆ, ਤੇ ਜੇ ਵਾਕਿਆ ਹੀ ਇਹਨਾਂ ਦਿਨਾਂ 'ਚ ਉਹ ਰੇਲਾਂ ਰੋਕਦੇ ਤੇ ਇਸ ਦਾ ਬੜਾ ਵੱਡਾ ਖਮਿਆਜਾ ਜਿਹੜਾ ਆ ਲੋਕਾਂ ਨੂੰ ਭੁਗਤਣਾ ਪੈ ਸਕਦਾ, ਕਿਉਂਕਿ ਲੋਕ ਦੇਖ ਤਾਂ ਇਲੈਕਸ਼ਨ ਦਾ ਮਾਹੌਲ ਹੈਗਾ, ਚੋਣਾਂ ਦਾ ਮਾਹੌਲ ਆ, ਦੂਜੇ ਪਾਸੇ ਕਣਕਾਂ ਦੀ ਵਢਾਈ ਵੀ ਜਿਹੜੀ ਆ ਉਹ ਸ਼ੁਰੂ ਹੋ ਜਾਣੀ ਹੈ। ਤੇ ਜੇਕਰ ਅਜਿਹੀ ਸਥਿਤੀ ਦੇ ਵਿੱਚ ਅਜਿਹਾ ਫੈਸਲਾ ਕਿਸਾਨ ਜਥੇਬੰਦੀਆਂ ਲੈਂਦੀਆਂ ਨੇ ਤਾਂ ਇਸ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਸਰਕਾਰ ਨੂੰ, ਤੇ ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਮੰਨ ਲੈਣਾ ਚਾਹੀਦਾ, ਖਾਸ ਤੌਰ ਤੇ ਜਿਹੜੇ ਨੌਜਵਾਨ ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਨੂੰ ਰਿਹਾਈ ਦੇ ਸੰਦਰਭ ਦੇ ਵਿੱਚ। ਬਾਕੀ ਕਿਸਾਨ ਨੇਤਾਵਾਂ ਨੇ ਕੱਲ੍ਹ ਇਹ ਗੱਲ ਕਹੀ ਆ ਕਿ ਜਦੋਂ ਵੀ ਸਾਡੇ ਕੋਲ ਭਾਜਪਾ ਆਗੂ ਆਉਂਦੇ ਆ ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਆ, ਉਹ ਵਿਚਾਰੇ ਸਾਫ਼ ਤੌਰ ਤੇ ਬੀਬੇ ਕਬੂਤਰ ਜੇ ਬਣ ਕੇ ਕਹਿ ਦਿੰਦੇ ਆ ਕਿ ਹਾਂ ਵੀ ਸਾਡੇ ਤਾਂ ਵੱਸ ਦੀ ਗੱਲ ਨਹੀਂ ਆ, ਇਹ ਗੱਲ ਤਾਂ ਫਿਰ ਦਿੱਲੀ ਵਾਲਿਆਂ ਨਾਲ ਗੱਲ ਕਰਨੀ ਹੈ। ਤੇ ਕਹਿੰਦੇ ਫਿਰ ਠੀਕ ਆ, ਜੇਕਰ ਦਿੱਲੀ ਵਾਲਿਆਂ ਨਾਲ ਗੱਲ ਕਰਨੀ ਹੈ ਤਾਂ ਅਸੀਂ 23 ਅਪ੍ਰੈਲ ਦਾ ਟਾਈਮ ਦਿੰਦੇ ਆ, ਸਾਰੇ 23 ਅਪ੍ਰੈਲ ਨੂੰ ਇੱਕ ਖੁੱਲ੍ਹੀ ਬਹਿਸ ਰੱਖ ਲਓ, ਸਾਰੇ ਨੇਤਾ ਜਿਹੜੇ ਨੇ ਭਾਜਪਾ ਦੇ ਜਿਹੜੇ ਉਹ ਆ ਜਾਣ, ਤੁਸੀਂ ਵੀ ਆ ਜਾਓ, ਉੱਥੇ ਬੈਠ ਕੇ ਅਸੀਂ ਇਹਦੇ ਸੰਬੰਧੀ ਜਿਹੜੀ ਆ ਉਹ ਗੱਲਬਾਤ ਕਰ ਸਕਦੇ ਹਾਂ। ਹੁਣ ਉਹਨਾਂ ਦੇ ਸੱਦੇ ਨੂੰ ਕੇਂਦਰ ਸਰਕਾਰ ਜਾਂ ਕੇਂਦਰ ਸਰਕਾਰ ਦੇ ਭਾਈਵਾਲ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਲੈਂਦੇ ਨੇ ਇਹ ਤਾਂ ਬਾਅਦ ਚ ਪਤਾ ਲੱਗੇਗਾ, ਪਰ ਕਿਸਾਨ ਮੋਰਚੇ ਵੱਲੋਂ ਜਿਸ ਤਰੀਕੇ ਦੇ ਇਹ ਐਲਾਨ ਕੀਤੇ ਜਾ ਰਹੇ ਆ ਸੁਖਵਿੰਦਰ ਜੀ, ਔਰ ਖਾਸ ਤੌਰ ਤੇ ਉਦੋਂ ਜਦੋਂ ਚੋਣ ਜਾਬਤਾ ਲੱਗਾ, ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦਾ ਕਿਹੜਾ ਬੰਦਾ ਕਿਸ ਆਧਾਰ ਤੇ ਕਿਹੜੀ ਫੈਸਲਾ ਜਿਹੜਾ ਉਹ ਕਰੂਗਾ। ਠੀਕ ਆ, ਤੁਸੀਂ ਭਾਜਪਾ ਦੇ ਆਗੂਆਂ ਦੇ ਉੱਤੇ ਸਵਾਲਾਂ ਦੀ ਜਿਹੜੀ ਪ੍ਰਸ਼ਨਾਵਲੀ ਉਹ ਤਿਆਰ ਕਰ ਲਈ ਗਈ ਹੈ ਦੂਜੇ ਐਸਕੇਐਮ ਵੱਲੋਂ ਵੀ, ਤੁਸੀਂ ਪੁੱਛਣੇ ਆ ਤੁਸੀਂ ਪੁੱਛੋ।
ਬਿਲਕੁਲ ਬਿਲਕੁਲ। ਚਲੋ
ਪਰ ਜਿਹੜੀ ਇਹ ਸਥਿਤੀ ਹੈ, ਜਿਸ ਸਥਿਤੀ ਨਾਲ ਤੁਸੀਂ ਰੇਲਾਂ ਰੋਕਣੀਆਂ ਨੇ, ਇਸ ਦਾ ਖਮਿਆਜਾ ਜਿਹੜਾ ਉਹ ਆਮ ਲੋਕਾਂ ਨੂੰ ਨਾ ਭੁਗਤਣਾ ਪਵੇ। ਹੋਰ ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜਿਹੜੀ ਹਾਈ ਕੋਰਟ ਦੇ ਨਿਰਦੇਸ਼ਾਂ ਤੇ ਪੰਜਾਬ ਸਰਕਾਰ ਜਿਹੜੀ ਪੁਲਿਸ ਕਮੇਟੀ ਬਣੀ ਹੈ, ਉਹ 'ਚ ਹਰਿਆਣਾ ਪੁਲਿਸ ਨੂੰ ਦਾਖਲ ਨਹੀਂ ਕਰਨਾ ਕਿਉਂਕਿ ਉਹ ਆਪ ਦੋਸ਼ੀ ਹੈ। ਇਹੋ ਜਿਹੇ ਮੁੱਦਿਆਂ ਨੂੰ ਲੈ ਕੇ ਇਹ ਦੋ ਕਿਸਾਨ ਜਥੇਬੰਦੀਆਂ ਅੱਗੇ ਆਈਆਂ ਆ। ਬਾਕੀ ਵੇਖੋ ਕਿ ਅੱਜ ਰੇਲਾਂ ਰੁਕਦੀਆਂ ਨਹੀਂ, ਸਰਕਾਰ ਨੂੰ ਚਾਹੀਦਾ, ਚਾਹੇ ਕੇਂਦਰ ਸਰਕਾਰ ਹੈ, ਚਾਹੇ ਪੰਜਾਬ ਸਰਕਾਰ ਹੈ, ਚਾਹੇ ਹਰਿਆਣਾ ਸਰਕਾਰ ਹੈ, ਚਾਹੀਦਾ ਆ ਕਿ ਖਾਸ ਤੌਰ ਤੇ ਜਦੋਂ ਚੋਣ ਜਾਬਤਾ ਲੱਗਾ ਇਸ ਸਥਿਤੀ ਨੂੰ ਜਲਦੀ ਤੋਂ ਜਲਦੀ ਸਾਂਭ ਲਿਆ ਜਾਵੇ।
ਚਲੋ ਅਣਖ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।